ਲੋ ਮੈਂ ਤਾਂ ਹੋ ਗਈ ਰੈਡੀ। ਮੰਮਾ ਨੂੰ ਕਹਿ ਦਿੰਨੀ ਆ ਵੀ ਜਿਹੜਾ ਕੰਮ ਰਹਿ ਗਿਆ ਤੁਸੀਂ ਕਰ ਲਿਓ, ਚੱਲ ਜੇ ਨਾ ਹੋਇਆ ਤਾਂ ਮੈਂ ਆ ਕੇ ਕਰ ਲੂੰ। ਮੰਮੀ।
ਹਾਂ ਪੁੱਤ।
ਅਸੀਂ ਨਾ ਮਾਰਕੀਟ ਹੋ ਕੇ ਆਉਣੇ ਆ।
ਅੱਛਾ।
ਹਾਂ।
ਕੀ ਲੈ ਕੇ ਆਉਣੇ ਉੱਥੋਂ ਤੁਸੀਂ?
ਬਸ ਥੋੜਾ ਜਿਹਾ ਨਾ ਸੂਟ ਜੇ ਲੈ ਕੇ ਆਉਣੇ ਸੀਗੇ।
ਅੱਛਾ, ਕਿਉਂ, ਕਾਹਦੇ ਵਾਸਤੇ?
ਬਸ ਮੈਂ ਨਾ ਉੱਥੇ ਜਾਣਾ ਸੀ, ਮੰਮੀ ਦਾ ਫੋਨ ਆਇਆ ਸੀ ਪਿੰਡੋਂ।
ਅੱਛਾ।
ਤਾਂ ਕਰਕੇ ਜਾਣਾ।
ਹੁਣ ਇੱਕ ਤਾਂ ਤੇਰੀ ਮੰਮੀ ਵਾਸਤੇ ਸੂਟ ਲਿਆ ਦੀ ਸੋਹਣਾ ਜਿਹਾ, ਇੱਕ ਮੈਨੂੰ ਲਿਆ ਦੀ ਜੇ ਤੂੰ ਜਾਨੀ ਆ ਪੁੱਤ ਬਾਜ਼ਾਰ 'ਚ।
ਠੀਕ ਆ ਮੰਮੀ ਜੀ।
ਹਾਂ, ਤੇ ਸਿਰ ਤੇ ਨਾ ਚੁੰਨੀ ਲੈ ਕੇ ਜਾਈ।
ਨਾ ਕੋਈ ਗੱਲ ਨਹੀਂ ਮੰਮੀ।
ਹਾਂ, ਲਾ ਨਾ ਦੇਈਂ ਹੁਣ ਇੱਥੋਂ ਜਾਂਦੀ ਕਿਤੇ ਜਾਣ ਕੇ।
ਨਾ ਲਾਉਂਦੀ ਨਹੀਂ ਮੰਮੀ। ਠੀਕ ਆ ਮੰਮੀ।
ਚੰਗਾ ਪੁੱਤ, ਮਾਪੀ ਜਿਹੜਾ ਕੰਮ
ਚੱਲੀਏ, ਹੋ ਗਈ ਤਿਆਰ?
ਹਾਂਜੀ ਚਲੋ।
ਨਿਬੇੜ ਤਾ ਸਾਰਾ ਕੰਮ ਜਾ।
ਹਾਂ ਮੰਮੀ, ਕੰਮ ਤਾਂ ਮੈਂ ਸਾਰਾ ਕਰ, ਕੱਲੇ ਪੋਚੇ ਰਹਿ ਗਏ ਸੀਗੇ।
ਚੱਲ ਜਿਹੜਾ ਰਹਿ ਗਿਆ ਮਾਪੀ ਕਰ, ਕੋਈ ਨਾ ਮਾਪੀ ਕਰ ਲੂ, ਤੂੰ ਜਾ।
ਠੀਕ ਆ ਮੰਮੀ, ਬਸ ਅਸੀਂ ਦਸ ਮਿੰਟਾਂ 'ਚ ਹੀ ਆ ਜਾਂਗੇ।
ਚੱਲ ਕੋਈ ਨਾ, ਇਹ ਤਾਂ ਭਾਵੇਂ ਘੰਟੇ ਨੂੰ ਆ ਜਾ ਪੁੱਤ, ਕੋਈ ਗੱਲ।
ਆ ਚੱਲੀਏ ਫਿਰ, ਤੈਨੂੰ ਅੱਜ ਬਾਜ਼ਾਰ ਘੁਮਾ ਕੇ ਲੈ ਕੇ ਆਊਂ ਸਾਰਾ ਮੈਂ।
ਓਹੋ, ਮੰਮੀ ਕਹਿੰਦੀ ਚੁੰਨੀ ਨਾ ਲਾਹੀਂ, ਮੈਂ ਤਾਂ ਇੱਥੇ ਭੁੱਲ ਗਈ ਸੀ।
ਆ ਜਾ, ਸਾਡਾ ਦਾਦਾ ਵੀ ਗੁੱਸੇ ਛੇਤੀ ਹੁੰਦਾ ਕਰਤਾਰ ਫੌਜੀ। ਲੈ ਬਹਿ ਜਾ, ਆ ਜਾ।
ਜੀ ਹੁਣ ਕੱਲੇ ਜਾਉਂਗੇ?
ਓਏ ਆ ਜਾ, ਤੈਨੂੰ ਹੀ ਬਹਾਊਂਗਾ, ਨਵਾਂ ਨਵਾਂ ਵਿਆਹ ਹੋਇਆ ਮੇਰਾ, ਤੈਨੂੰ ਥੋੜੀ ਅੱਡ ਕੇ ਜਾਊਂ।
ਮੈਨੂੰ ਤਾਂ ਲੱਗਿਆ ਕਿਤੇ ਕੱਲਿਆ ਨਹੀਂ ਜਾਣਾ।
ਡਿੱਗਣਾ ਪਈ ਆਪਣੀ ਗਲੀ 'ਚ ਪਾਣੀ ਵਾਲਾ ਇੱਥੇ।
ਜੀ ਮੈਂ ਤਾਂ ਨਾ ਦੋ ਹਜ਼ਾਰ ਵਾਲਾ ਸੂਟ ਲੈ ਕੇ ਆਉਂਗੀ ਅੱਜ।
ਓਏ ਭਾਵੇਂ ਤਿੰਨ ਵਾਲਾ ਲੈ ਲਈ, ਦੋ ਹਜ਼ਾਰ ਦੀ ਬੜੀ ਗੱਲ ਆ। ਗਰਮੀ ਬਾਹਲੀ ਹੋ ਗਈ, ਦੁਪਹਿਰੇ ਦੁਪਹਿਰੇ ਮਾਰਤਾ ਤੈਨੂੰ, ਕਹੀ ਹੱਥ ਨੇ ਚੱਲਾਂਗੇ।
ਫਿਰ ਮੈਨੂੰ ਆਇਆ ਅੱਜ ਫਿਰ ਕੱਲ ਨੂੰ ਜਾਣਾਗਾ ਮੈਂ।
ਜਾਣਾ ਤਾਂ ਨਾਲ ਤਾਂ ਮੈਂ ਵੀ ਚੱਲੂੰਗਾ, ਜਾਂਦੇ ਹੋਏ ਲੈ ਲੈਂਦੇ ਆਪਾਂ।
ਫਿਰ ਅੱਜ ਨੂੰ ਲੈ ਆਉਂਗੀ।
ਚੱਲ ਠੀਕ ਆ।
ਤਾਰ ਬੁੜੇ ਕੀ ਨੂੰਹ ਕਿੱਧਰ ਲੰਘੀ ਆ ਸਿਖਰ ਦੁਪਹਿਰੇ? ਪਤਾ ਨਹੀਂ ਕਿੱਧਰ ਜਾਂਦੀ ਸੀਗੀ। ਇਹਨਾਂ ਨੂੰ ਦੁਪਹਿਰ 'ਚ ਵੀ ਟੇਕ ਨਹੀਂ ਹੈਗੀ ਗੀ।
ਸੂਟ ਤਾਂ ਤੈਨੂੰ ਲੈ ਲਏ ਹੁਣ ਤੈਂ, ਇਹ ਸੂਟ ਇੱਕ ਮੰਮੀ ਨੂੰ ਦੇ ਦੀ ਤੇ ਇੱਕ ਪਿੰਡ ਵਾਲੀ ਮੰਮੀ ਨੂੰ ਦੇ ਦੀ, ਚੰਗਾ?
ਹਾਂਜੀ। ਓਹੋ, ਮੈਂ ਤਾਂ ਮੰਮੀ ਦਾ ਸੂਟ ਲੈਣੀ ਭੁੱਲ ਗਈ ਜੀ।
ਉਹ ਲੈਣਾ ਸੀ ਫਿਰ ਇਹ ਦੇ ਦੀ ਮੰਮੀ ਨੂੰ। ਚੱਲ ਤੂੰ ਲੜਾਈ ਮਿਟਾਉਣੀ ਹੁੰਦੀ ਆ ਘਰੋਂ, ਠੀਕ ਹੈ?
ਜੀ ਦੇਖੀ, ਮੈਂ ਮੰਮੀ ਨੂੰ ਕਿਹਾ ਸੀ ਮੈਂ ਸੂਟ ਲੈ ਕੇ ਆਉਂਗੀ, ਫਿਰ ਇਹ ਤਾਂ ਮੈਂ ਉੱਥੇ ਪਿੰਡ ਲੈ ਕੇ ਜਾਊਂਗੀ ਹੁਣ ਮੰਮੀ ਵਾਸਤੇ।
ਹਾਂ।
ਜੀ ਸੱਚ ਮੈਂ ਤਾਂ ਭੁੱਲ ਗਈ।
ਚੱਲ ਚੱਲ ਕੋਈ ਨਾ, ਭੁੱਲ ਤਾਂ ਗਈ ਤੂੰ, ਮੈਂ ਮੈਂ ਆਪੇ ਗੱਲ ਸਾਂਭ ਲੂੰਗਾ ਵੀ ਪੈਸੇ ਘੱਟ ਗਏ ਸੀ ਮੇਰੇ ਕੋਲ, ਐਂ ਕਰ ਦੂੰ, ਚੰਗਾ? ਵੀ ਅਗਲੀ ਵਾਰ ਲਿਆ ਦਾਂਗੇ।
ਠੀਕ ਆ ਜੀ, ਠੀਕ ਆ ਜੀ।
ਹਾਂ।
ਕੁੜਾ ਮੋਟਰਸਾਈਕਲ ਜਾ ਹੀ ਜਾਂਦਾ, ਮੈਂ ਦੇਖ ਕੇ ਆਉਣੀ ਆ ਮਾੜਾ ਜਿਹਾ, ਤੂੰ ਬੈਠ। ਕੌਣ ਆਉਂਦਾ? ਕਿਹਦਾ ਮੋਟਰਸਾਈਕਲ ਆ? ਨੀ ਮੈਂ ਮਰ ਜਾ, ਨੀ ਕੀ ਸ਼ਰਮ ਲਾਹੀ ਆ ਲੋਕਾਂ ਨੇ, ਸਿਰੋਂ ਤੇੜ ਲਾ ਕੇ ਸਿਖਰ ਦੁਪਹਿਰੇ ਆ ਜਾਂਦੀ ਆ, ਪਤਾ ਨੀ ਕਿਹਦੀ ਆ। ਤਾਂ ਜਾਂਦੀ ਤਾਂ ਕਰਤਾਰ ਕੇ ਫੌਜੀ ਦੇ ਘਰ ਕੰਨੀ ਨੂੰ ਆ, ਉਹਨੂੰ ਪੁੱਛਦੀ ਆ ਜਾ ਕੇ। ਕੁੜੇ ਭਾਗਵੰਤੀ।
ਹਾਂ ਭੈਣੇ।
ਕੁੜੇ ਆਹ ਹੁਣ ਜਿਹੜੇ ਮੋਟਰਸਾਈਕਲ ਤੇ ਲੰਘੇ ਨੇ, ਇਹ ਕਿਹਦੀ ਨੂੰਹ ਧੀ ਆ?
ਇਹ ਉਹਨਾਂ ਦੀ ਹੈ।
ਕਰਤਾਰ ਫੌਜੀ ਕੀ।
ਅੱਛਾ, ਦੇਖੀ ਜਮੀ ਸਿਰੋਂ ਤੇੜੋਂ ਲਾਹੀ ਜਾਂਦੀ ਆ, ਹਿਰੜ ਹਿਰੜ ਕਾਂਵਲਿਆਂ ਵਾਂਗੂ ਦੰਦ ਕੱਢੀ ਜਾਂਦੀ ਆ, ਆਹ ਵਾਲ ਖਲਾਰੀ ਤੁਰੀ ਜਾਂਦੀ ਆ।
ਹੋਰ। ਅੱਛਾ।
ਪਤਾ ਨੀ ਕੀ ਮੁੰਡੇ ਦੇ ਸਿਰ 'ਚ ਪਾਇਆ। ਉਹ ਤਾਂ ਐਂ ਚੁੱਪ ਕਰਿਆ ਜਾਂਦਾ, ਮੌਜ ਨਾਲ ਹੱਸਦਾ।
ਅੱਛਾ। ਅੱਛਾ।
ਤੇ ਕਦੋਂ ਮਰਜੀ ਜਾ ਕੇ ਦੇਖ ਲੈ ਉਹਦੀ ਮਾਂ ਦੇ ਘਰੇ, ਤੇ ਉਹਦੀ ਮਾਂ ਕੰਮ ਕਰਦੀ ਦੀ ਕਰ।
ਉਹਨਾਂ ਦੇ ਘਰੇ ਜਾ ਕੇ ਦੇ ਕਹਿ ਕੇ ਆਉਣ ਵਾਲਾ ਗਾ।
ਜਾਊਂਗੀ ਮੈਂ, ਦੇਖੀ ਜਾਈ, ਮੱਚਦੀ ਤੇ ਫੂਸ ਪਾ ਕੇ ਆਊਂ।
ਹਾਂ, ਉਹਨਾਂ ਦੇ ਘਰੇ ਜਾ ਕੇ।
ਇਹ ਤਾਂ ਬਲਾਈ ਜ਼ਿਆਦੇ ਚੰਬਲੀ ਪਈ ਆ।
ਅੱਛਾ, ਸਿਰ ਸਿਰ ਤੇ ਚੁੰਨੀ ਵੀ ਨਾ।
ਹੋਰ ਨਾ ਵੀ ਨੰਗਾ ਸਿਰ, ਗਲ ਚ ਚੁੰਨੀ, ਖੁਸਰਿਆਂ ਵਾਂਗੂ ਦੰਦ ਕੱਢਦੀ ਜਾਵੇ ਐਡੇ ਐਡੇ ਪਾੜ ਪਾੜ ਕੇ।
ਫੇਰ ਫੇਰ ਉਹਨਾਂ ਦੇ ਘਰੇ ਜਾ ਕੇ ਆ ਤੂੰ।
ਜਾ ਕੇ ਆਉਂਗੀ, ਮਰ ਜਾ ਉਹਨਾਂ ਨੂੰ ਉਰਾ ਪਰਾਂ ਹੋ ਜਾਣ ਦੇ।
ਹਾਂ, ਦੇਖ ਕੇ ਆ।
ਕਿਉਂ ਜੇ ਹੁਣ ਬਾਗੀ ਫਿਰ ਤਾਂ ਮੇਰੇ ਤੇ ਸ਼ੱਕ ਕਰ ਲੈਣਗੇ।
ਹਾਂ, ਉਹਨਾਂ ਦੇ ਘਰੇ ਜਾ ਕੇ ਆਈ ਤੂੰ ਭੈਣ।
ਹਾਂ, ਫਿਰ ਮੇਰਾ ਨਾਂ ਵੀ ਤੈਨੂੰ ਪਤਾ ਹੀ ਆ, ਫਿਰ ਫਾਤੂ ਆ ਮੇਰਾ ਨਾਂ।
ਹਮ, ਅੱਛਾ।
ਜਿਹੜੀ ਗੱਲ ਕਹਿਣੀ ਹੁੰਦੀ ਆ ਨਾ, ਤੈਨੂੰ ਨਾਲੇ ਪਤਾ ਮੇਰਾ, ਮੈਂ ਤਾਂ ਇੱਕ ਮਿੰਟ ਹੀ ਲਾਉਣੀ ਹੁੰਦੀ ਆ।
ਹਾਂ।
ਜਦੋਂ ਫੂਸੋਂ ਪਾਉਣਾ ਨਾ, ਫਿਰ ਮੈਂ ਤਾਂ ਦੋ ਕੜੱਕੇ ਧਰ ਕੇ ਭੱਜ ਆਉਂਦੀ ਹਾਂ ਅਗਲਿਆਂ ਦੇ ਘਰੇ।
ਅੱਛਾ, ਦੇਖ ਕੇ ਆ ਤੂੰ ਹੁਣ ਜਾ ਕੇ।
ਫਿਰ ਤਾਂ ਜਾ ਕੇ ਆਉਣੀ ਆ ਬਸ।
ਜਾ ਆ।
ਚੱਲ ਤੂੰ ਬੈਠੀ ਕਿ ਜਾਣਾ?
ਚੰਗਾ।
ਫਿਰ ਤਾਂ ਮੈਂ ਬਾਹਰ ਲਾ ਜਾ।
ਨਾ, ਮੈਂ ਬੈਠੀ ਆ।
ਚੱਲ ਤੂੰ ਫਿਰ ਇੱਥੇ ਬੈਠੀ ਰਹੀ।
ਚੰਗਾ।
ਚੰਗਾ, ਦੇਖਾਂ ਫਿਰ ਮੈਂ ਸਲਾਹ ਜੀ ਕਰਦੀ ਆ, ਜਾਈ ਆ ਮੈਂ ਹੁਣ ਚਿਰ ਫਿਰ।
ਗਰਮੀ ਵੀ ਵਾਲੀ ਹੋ ਗਈ।
ਹਾਏ, ਮੈਂ ਤਾਂ ਮੁੜਕਾ ਆ ਗਿਆ।
ਮਚਾ ਤੇ ਮੈਨੂੰ ਕਹਿੰਦੀ ਲੈ ਚੱਲ ਬਾਜ਼ਾਰ, ਦੋ ਘੰਟੇ ਜੀ ਜਲੂਸ ਕਢਾਤਾ ਮੇਰਾ ਤਾਂ ਜਮਾਂ ਬਾਜ਼ਾਰ 'ਚ। ਸ਼ਾਮੇ ਲਾਈਏ ਮੋਟਰਸਾਈਕਲ? ਚੱਲ ਚੱਲ ਤੂੰ ਹੁਣ
ਹਾਂਜੀ ਸਾਮ ਉਹ ਮੈਂ ਤਾਂ ਭੁੱਲ ਗਈ ਸੀ, ਘਰ ਆ ਗਿਆ, ਚੁੰਨੀ ਲੈ ਲਾਂ, ਮੰਮੀ ਲੜ ਪੈਣਗੇ।
ਲੈ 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 ਲੈ, ਕਿਤੇ ਮੇਰੇ ਵੀ ਫਿੱਡੇ ਪਵਾ ਦੇ ਮੰਮੀ ਤੋਂ। ਖੜੀ ਕਰਦੇ ਧੁੱਪੇ, ਚੱਲ ਕਰਦੇ ਅੰਦਰ ਚੱਲ ਕੇ ਹੀ ਛੱਡ ਲਾ।
ਮੰਮਾ ਕਿੱਧਰ ਗਏ?
ਇੱਥੇ ਹੋਊ ਮੰਮਾ ਤਾਂ।
ਮੰਮੀ, ਮੰਮੀ, ਮੈਨੂੰ ਲੱਗਦਾ ਮੰਮੀ ਕਿੱਧਰ ਗਏ ਹੋਏ ਆ।
ਮੋਹਨ ਤਾਂ ਆ ਪਿਆ ਮੰਮੀ ਦਾ, ਇੱਥੇ ਹੀ ਮੰਮੀ।
ਜੀ ਏਸੀ ਲਾਇਓ, ਗਰਮੀ ਲੱਗੀ ਜਾਂਦੀ ਆ।
ਜਾ ਇੰਨੀ ਗਰਮੀ,
ਬਾਹਲੀ ਗਰਮੀ ਆ ਮਾ ਯਾਰ
ਹਾਂ ਮੰਮਾ, ਗਰਮੀ ਲੱਗੀ ਸਾਨੂੰ ਬਾਅਦ ਚ।
ਪਾਣੀ ਪੂਣੀ ਲਿਆ ਕੇ ਦੇਵਾਂ?
ਨਹੀਂ ਮੰਮੀ, ਰਹਿਣ ਦੋ, ਅਸੀਂ ਠੰਡਾ ਪੀ ਲਿਆ ਸੀਗਾ।
ਜਾ ਇਹ ਬਾਜ਼ਾਰ ਹੈਂ।
ਹਾਂ ਮੰਮੀ।
ਉਹ ਪਾਣੀ ਤਾਂ ਲਿਆ ਉੱਠ ਕੇ ਪਹਿਲਾਂ, ਫੇਰ ਦਿਖਾ ਦੀ।
ਕੀ ਲਈ ਆ ਤੂੰ?
ਪਹਿਲਾਂ ਪਾਣੀ ਲਿਆ ਉੱਠ ਕੇ।
ਪਾਣੀ ਪੀਣਾ ਜੀ?
ਹਾਂ, ਪਾਣੀ ਪੀਣਾ।
ਪਾਣੀ ਮੈਂ ਕਹੀ ਜਾਂਦੀ ਮੈਂ ਲਿਆ ਦੂੰ, ਇਹ ਤੱਕੀ ਆਈ ਐ।
ਹੁਣ ਠੰਡਾ ਤਾਂ ਪੀ ਕੇ ਆਏ ਸੀ, ਪਾਣੀ ਨੂੰ ਕੀ ਹੋਇਆ?
ਚੱਲ ਰਹਿਣ ਦੇ ਯਾਰ, ਚੰਗਾ ਮੇਰਾ ਪਾਈ ਨਾ ਹੋਗਾ।
ਆਦੇ ਐਂ ਕਰਦੀ ਲਿਆ ਦਿੰਦੀ ਅਮਨ ਫਿਰ।
ਮੰਮੀ, ਠੰਡਾ ਮੇਰੇ ਨਾਲ ਹੀ ਪੀ ਕੇ ਆਏ ਆ, ਮੈਂ ਵੀ ਤਾਂ ਨਾਲ ਹੀ ਆਈ ਆ।
ਚੱਲ ਤੂੰ ਮੈਨੂੰ ਸੂਟ ਦਿਖਾ, ਦੇਖਾਂ ਲਿਆਈ ਆ ਸੂਟ ਮੇਰਾ ਵੀ ਲਿਆਈ ਆ ਨਾ, ਦੇਖਾਂ ਦਿਖਾਈ।
ਹਾਂ ਮੰਮੀ, ਮੈਂ ਤਾਂ ਦੋ ਸੂਟ ਹੀ ਲੈ ਕੇ ਆਈ ਆ, ਆ ਤਾਂ ਮੇਰਾ ਸੂਟ ਆ।
ਉਹ ਫੋਨ ਆ ਗਿਆ, ਮੈਂ ਜਾ ਆਵਾਂ ਕੋਈ ਗੱਲ ਨਹੀਂ।
ਅੱਛਾ, ਸੋਹਣਾ ਵਧੀਆ ਵਧੀਆ ਬਲਾਈ ਸੋਹਣਾ ਇਹ ਤਾਂ। ਹਾਂ, ਦਿੱਤਾ ਉਹ ਹਜ਼ਾਰ ਕੁ ਦਾ।
ਹਾਂ ਮੰਮੀ, ਆ ਮੇਰੀ ਮੰਮੀ ਦਾ ਸੂਟ ਆ।
ਅੱਛਾ ਹਾਂ ਹੈ।
ਹਾਂ ਮੰਮੀ।
ਹਮ, ਇਹ ਵੀ ਸੋਹਣਾ, ਮੇਰਾ ਇਹਦੇ ਨਾਲ ਦਾ ਹੀ ਆ।
ਨਹੀਂ ਮੰਮੀ, ਮੈਂ ਤੁਹਾਡਾ ਸੂਟ ਲੈ ਕੇ ਨਹੀਂ ਆਈ।
ਕਿਉਂ?
ਉਹ ਮੇਰੇ ਕੋਲ ਪੈਸੇ ਘੱਟ ਗਏ ਵੀ ਅੱਜ ਧਿਆਨ ਨਾਲ ਦੱਸਣਾ ਭੁੱਲਿਆ ਤੈਨੂੰ।
ਨਾ।
ਆਲੂ ਦਾ ਲਿਆ ਆਓ ਜਾ ਆਵਾਂ ਚੰਗਾ ਮੈਂ।
ਅੱਛਾ, ਚੱਲ ਕੋਈ ਨਾ, ਫੇਰ ਲਿਆ ਦੀ ਪੁੱਤ ਮੈਨੂੰ, ਚੰਗਾ? ਜਿੱਦੇ ਫੇਰ ਗਏ ਉਹਦੇ ਲੈ ਕੇ ਆਈ। ਇਹੋ ਜਿਹੀ ਲਿਆ ਦੀ ਜਮਾ ਸੋਹਣਾ ਹੈ।
ਠੀਕ ਆ ਮੰਮੀ। ਨਹੀਂ ਤਾਂ ਮੰਮੀ ਮੈਂ ਫਿਰ ਤੁਹਾਡਾ ਵੀ ਲਿਆਉਂਦੀ।
ਹਾਂ।
ਇੱਕ ਤਾਂ ਇਹਨਾਂ ਕੋਲ ਪੈਸੇ ਘੱਟ ਗਏ, ਫਿਰ ਮੈਨੂੰ ਐ ਹੋ ਗਿਆ ਵੀ ਚੱਲ ਤੁਹਾਡਾ ਸੂਟ ਤਾਂ ਬਾਅਦ ਚ ਵੀ ਲੈ ਲਾਂਗੇ, ਵੀ ਇੱਥੇ ਆ ਵੀ ਮੈਂ ਪਿੰਡ ਵੀ ਪਤਾ ਨਹੀਂ ਫਿਰ ਕਦੋਂ ਗੇੜਾ ਵੱਜੂ ਮੇਰਾ।
ਅੱਛਾ, ਚੱਲ ਕੋਈ ਨਾ, ਜਿੱਦੇ ਗਈ ਇਹਦੇ ਨਾਲ ਦਾ ਜਮਾ ਇਹੋ ਜਿਹੀ ਲਿਆ ਕੇ ਦੇ ਮੈਨੂੰ। ਇਹ ਕਲਰ ਸੋਹਣਾ, ਮੈਨੂੰ ਵਧੀਆ ਲੱਗਿਆ।
ਠੀਕ। ਕਿਹੜਾ ਆਹ ਵਾਲਾ ਮੰਮਾ?
ਹਾਂ ਹਾਂ, ਕੱਢਿਆ ਤਾਂ ਨੀ ਮੈਨੂੰ ਚੰਗਾ ਲੱਗਦਾ, ਇਹੋ ਜਿਹਾ ਲਿਆ ਦੀ ਤੇਰੀ ਮੰਮੀ ਨਾਲ ਦੇ।
ਠੀਕ ਆ ਮੰਮੀ।
ਹਾਂ,
ਪੋਚਾ ਲਾਤਾ ਸੀ ਕਿ ਲਾਣਾ ਮੰਮੀ?
ਪੋਚਾ ਤਾਂ ਪੁੱਤ ਮੈਂ ਲਾਤਾ, ਮੈਂ ਥੱਕੀ ਹੰਬੀ ਆਊਗੀ। ਚੱਲ ਮੈਂ ਹੀ ਲਾ ਦਿੰਨੀ ਆ ਚੱਕ ਕੇ, ਮੈਂ ਕਿਹੜਾ ਇੱਥੇ ਵਿਹਲੀ ਬੈਠੀ।
ਠੀਕ ਆ। ਚਲੋ ਮੰਮੀ, ਮੈਂ ਇੰਨਾ ਰੈਸਟ ਕਰ ਲੈਣੀ ਆ।
ਕੀ ਕਰ ਲਾ, ਕਰ ਲਾ, ਪੈ ਜਾ। ਮੈਂ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ?
ਦੇਖ ਲਓ ਮੰਮੀ, ਹਾਂ ਬਣਾ ਲਿਓ। ਚਲੋ ਠੀਕ ਆ ਮੰਮੀ।
ਮੈਂ ਚਾਹ ਬਣਾ ਕੇ ਲਿਆਉਣੀ ਆ, ਚੰਗਾ? ਤੂੰ ਪੈ ਜਾ, ਏਸੀ ਛੱਡ ਲਾ। ਕੋਈ ਹਾਕਾ ਮਾਰੀ ਜਾਵੇ ਬੋਲੀ ਨਾ। ਆ ਜਾਂਦੀਆਂ ਆ ਗਵਾਂਢਣਾਂ ਵੀ ਆ ਜਾਂਦੀਆਂ ਨੇ ਇੱਥੇ, ਐਵੇਂ ਇੱਥੇ ਵਾਧੂ ਤੰਗ ਕਰਦੀਆਂ ਨੇ ਆ ਕੇ।
ਠੀਕ ਆ ਮੰਮੀ।
ਹੁਣ ਮੈਂ ਚਾਹ ਧਰਦੀ ਆ, ਪੈ ਗਈ ਉਹ ਤਾਂ ਹੁਣ। ਚੱਲ ਇਹਨੂੰ ਸੌਂ ਜਾਣ ਦੇ ਅਮਨ ਨੂੰ, ਮੈਂ ਨਹੀਂ ਠਾਉਂਦੀ ਹੁਣ। ਮੈਂ ਹੁਣ ਚਾਹ ਬਣਾਉਣੀ। ਉਹ ਤਾਂ ਵਗ ਗਿਆ ਗੱਗੀ ਤਾਂ ਮੈਨੂੰ ਲੱਗਦਾ ਬਾਹਰ ਨੂੰ। ਉਹ ਕਿਹੜਾ ਟਿਕਦਾ ਗਾ, ਐ ਨੀ ਮੈਂ ਦੁਪਹਿਰੇ ਤੁਰਿਆ ਫਿਰਦਾ, ਮੈਂ ਦਮ ਲੈਣਾ ਬਿੰਦ ਝੱਟ, ਜਮੀ ਨਹੀਂ ਸੁਣਦਾ ਗੱਲ। ਚੱਲ ਮੈਂ ਚਾਹ ਧਰ ਕੇ ਆਉਣੀ ਆ, ਚੰਗਾ? ਫਿਰ ਕੋਈ ਇੱਥੇ ਹੋਰ ਆਊਗੀ ਸਹੇਲੀ ਕੋਈ, ਬਹਿ ਜੂਗੀ ਆ ਕੇ ਗੱਲਾਂ ਵਾਲੀ। ਹੋਰ ਕੀ ਕਰਾਂ ਦੱਸ।
ਕੁੜੇ ਚਰਨਜੀਤ ਘਰੀ ਐ?
ਹਾਂ, ਘਰੀ ਆ ਜਾ। ਚਾ ਭੈਣੇ ਚਾਹ ਤਾਂ ਰੱਖੀ ਆ।
ਓਏ ਆਹ ਕੌਣ ਆ ਗਿਆ? ਓਏ ਕਿੱਥੋਂ ਆ ਗਈ ਯਾਰ? ਉਹ ਨਾ ਕੋਈ ਲਾਜ ਚੁਗਲੀ। ਚੱਲ ਦੇਖੀਓ ਫਿਰ, ਆ ਜਾ ਸਾਂਭ ਲਾਂਗੇ। ਐ ਸਾਡੀ ਬੇਬੇ ਕਿਹੜਾ ਕਮਲੀ ਆ, ਪਤਾ ਹੀ ਆਉਣਾ ਸਾਰਾ ਕੁਛ।
ਹੋਰ ਦੱਸਣਾ ਹੀ ਸੀ ਜਿਹੜੇ ਹਨ ਜੰਟੇ ਕੇ ਭੁੱਲ ਹੋਰੀ ਅੱਜ ਨਾ ਇਹ ਬਲਾਈ ਬੋਲੀ ਜੇ ਜਾਂਦੀਆਂ ਸੀ ਤੜਕੇ।
ਕੀ ਗੱਲ ਆ? ਹਾਂ। ਅੱਛਾ ਅੱਛਾ, ਭੈਣ ਮੈਨੂੰ ਤਾਂ ਨਹੀਂ ਪਤਾ ਇਸ ਤਾਂ।
ਹਾਂ, ਸੱਸ ਨੂੰ ਆ।
ਇੱਕ ਤਾਂ ਨਾ ਲਾ ਲੈਣੇ ਭੈਣੇ ਕੂਲਰ ਕਾਲਰ ਸੁਣਦਾ ਨਹੀਂ ਪੱਖਿਆਂ ਦੇ ਖੜਕੇ 'ਚ।
ਹੂੰ ਤੇ ਮੈਨੂੰ ਤਾਂ ਉਹਦੇ ਤੇ ਐਂ ਜੇ ਸ਼ੱਕ ਪਈ।
ਤੂੰ ਖੜੀ ਖੁੜੀ ਰਹਿੰਦੀ ਆ ਨਾ ਬਾਹਰ ਇਕੱਲੀ ਕਰਕੇ।
ਹਾਂ, ਮੈਨੂੰ ਤਾਂ ਸ਼ੱਕ ਜਿਹੀ ਐਂ ਲੱਗੀ, ਪਾਟੀ ਜੀ ਸਿਰ ਤੇ ਚੁੰਨੀ ਲਈ ਫਿਰਦੀ ਸੀ, ਜਿਵੇਂ ਖਾਸੀ ਉਹਨਾਂ ਦੇ ਕੰਮ ਜਾ ਵੱਧ ਗਿਆ ਹੁੰਦਾ ਵਾ।
ਹੂੰ। ਅੱਛਾ
ਮੈਂ ਤਾਂ ਗਈ ਨੀ, ਮੇਰੇ ਤਾਂ ਕਰ ਲੈਂਦੇ।
ਅੱਛਾ, ਨਾ ਭੈਣ ਨੀ ਕੀ ਪਤਾ ਭੈਣੇ, ਅੱਜ ਕੱਲ ਬਹੂਆਂ ਦੋ ਤਿੰਨ ਤਿੰਨ ਜਵਾਕ ਸੜ ਸੜ ਭੱਜੇ ਨੇ, ਬਾਗ ਤਾਂ ਨਹੀਂ ਗਈ ਕੋਈ।
ਪਰ ਮੈਂ ਤਾਂ ਐਂ ਤਾਂ ਪਤਾ ਨਹੀਂ ਕਰਿਆ ਤੇ ਇੰਨਾ ਕੁ ਤਾਂ ਤੂੰ ਪਤਾ ਕਰ ਲਈ।
ਹਾਂ, ਇੱਕ ਭੈਣੇ ਆ ਬੋਲਦੀਆਂ ਅੱਜ ਕੱਲ ਦੀਆਂ ਬਾਹਲੀਆਂ, ਨਾ ਸਿਰ ਤੇ ਚੁੰਨੀ ਲੈਣ ਨਾ ਵਾਸਤਾ। ਆ ਸਾਡੇ ਵਾਲੀ ਤਾਂ ਚੰਗੀ ਐ, ਤਾਂ ਲੈ ਲੈਂਦੀ ਆ ਹਜੇ।
ਹੋਰ ਸਿਰ ਤੇ ਉਹ ਤਾਂ ਬਣ ਲੈ ਤੋਂ ਲੈਂਦੀ ਐ।
ਨਾ, ਇਹ ਨੀ ਲਾਉਂਦੀ ਸਿਰ ਤੋਂ ਚੁੰਨੀ।
ਅੱਛਾ, ਆਹ ਤਾਂ ਕਿਸੇ ਦਾ ਭਰੋਸਾ ਨਹੀਂ ਹੁੰਦਾ ਭੈਣੇ ਗੱਲ ਦਾ।
ਆ ਹੁਣ ਨਾਲੇ ਗਏ ਸੀ ਬਾਜ਼ਾਰ 'ਚ, ਤੇ ਬਾਜ਼ਾਰ ਗਏ ਸੀ ਭੈਣੇ, ਸੂਟ ਲਿਆਈ ਆਪਦੀ ਮਾਂ ਦਾ ਬਲਾਈ ਸੋਹਣਾ, ਇੱਕ ਆਪਦਾ ਮੇਰਾ। ਕਹਿੰਦੇ ਪੈਸੇ ਨਹੀਂ ਸੀਗੇ, ਫੇਰ ਲਿਆ ਦਾਂਗੇ। ਚੱਲ ਮੈਂ ਕਿਹਾ ਕੋਈ ਨਾ ਪੁੱਤ, ਮੈਨੂੰ ਫੇਰ ਲਿਆ ਦਿਓ।
ਉਹ ਤਾਂ ਮੈਂ ਵੀ ਦੇਖਿਆ ਸੀ ਵਿੱਚ ਉਹ ਮ, ਹਾਂ, ਬਲਾ ਹੀ ਸੋਹਣਾ ਡੱਬਾ ਜਿਹਾ ਲਈ ਆਉਂਦੇ ਸੀ।
ਤੇ ਨਾਲੇ ਮਠਿਆਈ ਲਿਆ, ਤੈਨੂੰ ਮੈਂ ਲਿਆ ਕੇ ਦਿੰਨੀ ਹੈਗੀ। ਐਂ ਤਾਂ ਹੁਣ ਸਾਰਾ ਤਾਂ ਇਹ ਕੰਮ ਕਰਕੇ ਗਈ ਸੀਗੀ ਤੇ ਸਾਰਾ ਮੌਜ ਨਾਲ ਹੁਣ।
ਅੱਛਾ, ਤੂੰ ਮੈਨੂੰ ਬਾਹਲੀ ਕਾਹਲੀ ਕਿਉਂ ਕਰ ਰਹੀ ਆ? ਤੂੰ ਮੇਰੀਆਂ ਗੱਲਾਂ ਤਾਂ ਸੁਣ ਲੈ ਚਾਰ, ਮੈਂ ਤਾਂ ਕੰਮ ਛੱਡ ਕੇ ਆਈ ਆਂ।
ਨੀ ਭੈਣੇ ਤੂੰ, ਤੇਰੇ ਤਾਂ ਢਿੱਡ 'ਚ ਗੋਲਾ ਬਣ ਜਾਂਦਾ, ਤੂੰ ਸੁਣਾ ਪਹਿਲਾਂ ਮੈਨੂੰ ਕੀ ਸੁਣਾਉਣੀ ਆ।
ਇੱਕ ਤਾਂ ਨਾ ਅਮ, ਆਹ ਨੀ ਹੈਗੇ ਕਿ ਲੱਡੂ ਕੇ ਤੇ ਕੱਲ ਮੈਂ ਇਹਨੂੰ ਆਖਿਆ, ਮੈਂ ਕਿਹਾ ਕੁੜੀ ਸਾਡੇ ਘਰੇ ਆ ਜਾ ਦਸ ਮਿੰਟ।
ਹਾਂ। ਅੱਛਾ।
ਮੈਨੂੰ ਬੋਲਦੀ ਆ, ਕਹਿੰਦੀ ਮੈਂ ਤਾਂ ਬਠਿੰਡੇ ਜਾਂਦੀ ਆ।
ਹਾਂ, ਇਹਨਾਂ ਦੇ ਲੱਡੂ ਕੇ ਬਿੰਦਰ।
ਹਾਂ, ਤੇ ਮੈਂ ਆਖਿਆ ਚੱਲ ਚੰਗਾ ਭੈਣੇ ਵਗ ਜਾ।
ਅੱਛਾ। ਨਹੀਂ ਭੈਣੇ, ਇਹਦਾ ਵੀ ਮੁੰਡਾ ਲੱਟ ਜਾਈ ਆ, ਬਾਹਲਾ ਹੀ ਲੱਟਾ ਤਾਂ ਨਹੀਂ ਦੇਖਿਆ?
ਅੱਛਾ, ਨਾ ਮੈਂ ਤਾਂ ਨਹੀਂ ਦੇਖਿਆ।
ਇਹ ਆਉਂਦਾ ਹੁੰਦਾ, ਮੈਂ ਤਾਂ ਟੱਕਰ ਤਾਂ ਇੱਕ ਦਿਨ, ਮੈਂ ਤਾਂ ਮੇਰੇ ਮੁੰਡੇ ਨੂੰ ਕਹਤਾ ਭਾਈ ਇਹਦਾ ਸੀਗਾ ਨਾ ਕਰੀ।
ਅੱਛਾ, ਚੱਲ ਵਧੀਆ ਰਹੀ। ਹਾਂ, ਤੇ ਆ ਲੱਡੂ ਤਾਂ ਵਧੀਆ ਸਾਡੇ ਨਾਲ ਵਿਚਾਰਾ ਸਾਡੇ ਪਿੰਡ ਦਾ ਨੇੜ ਗੁਆਂਢ ਦਾ ਸਹਿਚਾਰ ਰੱਖਦਾ।
ਅੱਛਾ, ਉਹ ਤਾਂ ਹੀ ਫਿਰ ਰੱਖਦਾ ਨਾ।
ਹਾਂ, ਬਲਾਈ ਉਹ ਤਾਂ ਇਹ ਜੇ ਮਤਾਜਾ ਰੱਖਦਾ।
ਹਾਂ, ਰੱਖਦਾ।
ਗੱਲ ਕਰੋ ਥੋੜਾ ਜਿਹਾ ਨਾ ਬਿੰਦਰ ਅਮ, ਆਕੜ ਜੀ ਰੱਖਦੀ ਹੈਗੀ।
ਨਹੀਂ, ਇਹਦਾ ਸੁਭਾਅ ਹੀ ਇਹੋ ਜਿਹਾ ਭੈਣੇ, ਮੈਂ ਤਾਂ ਘੱਟ ਹੀ ਜਾਂਦੀ ਹੁੰਨੀ ਆ, ਮੈਂ ਤਾਂ ਜਾ ਹੀ ਨਹੀਂ ਜਾਂਦਾ, ਕੀ ਕਰਾਂ।
ਹਾਂ। ਅੱਛਾ। ਹਾਂ, ਤੇ ਉਹ ਰਾਣੀ ਹੈਗੀ, ਤੇ ਜਦੋਂ ਤਾਂ ਆਪ ਨੂੰ ਉਹਨੂੰ ਕੋਈ ਲੋੜ ਹੁੰਦੀ ਆ, ਉਦੋਂ ਤਾਂ ਉਹ ਸਾਡੇ ਘਰੇ ਮੌਜ ਨਾਲ ਬਹਿ ਜਾਂਦੀ ਆ ਕਿ ਮੇਰੇ ਤਾਂ ਮੰਜੇ ਦੀ ਬਾਹਰ ਨਹੀਂ ਛੱਡਦੀ।
ਹਾਂ।
ਤੇ ਜੇ ਹੁਣ ਮੈਨੂੰ ਕੋਈ ਕੰਮ ਧੰਦਾ ਹੁੰਦਾਗਾ, ਮੈਂ ਵਗ ਜਾਂਦੀ ਹੈਗੀ, ਤੇ ਫਿਰ ਕਹੂਗੀ ਆਹ ਕਿਉਂ ਕੰਮ ਆਈ ਸੀ?
ਅੱਛਾ। ਹੂੰ। ਅੱਛਾ।
ਮੈਂ ਕਹਿੰਦੀ ਨਾ, ਮੈਂ ਤਾਂ ਵੀ ਚੱਲ ਊਂ ਹੀ ਆ ਗਈ ਖੜੀ ਖੜੀ।
ਹੂੰ ਹੂੰ।
ਕਹੂਗੀ ਲੈ ਮੈਂ ਤਾਂ ਗਾਂਆਂ ਬੰਨਣ ਜਾਂਦੀ ਆ, ਮੈਂ ਤਾਂ ਉਹ ਨਾ ਫਿਰ ਛੇਤੀ ਕੱਖ ਲਿਆਉਂਗੀ, ਗਰਮੀ ਬਾਹਲੀ ਹੈਗੀ।
ਅੱਛਾ।
ਹੁਣ ਮੈਂ ਤਾਂ ਉੱਠ ਕੇ ਤੁਰ ਜਾਂਦੀ ਹਾਂ।
ਨੀ ਨੀ ਭੈਣੇ, ਮੇਰੀ ਗੱਲ ਸੁਣ, ਮੇਰੀ ਤਾਂ ਚਾਹ ਨਾ ਉੱਬਲ ਕੇ ਵਿੱਚ ਪਏ ਜੇ ਚੁੱਲ੍ਹੇ, ਤੂੰ ਤਾਂ ਲੰਮੀਆਂ ਕਹਾਣੀਆਂ ਛੇੜ ਲਈਆਂ। ਉਹ ਦੋਨੇ ਜਾਣੇ ਉਹ ਪਏ ਨੇਗੇ, ਉਹਨਾਂ ਨੂੰ ਚਾਹ ਦੀ ਘੁੱਟ ਦਿੰਨੀ ਹੈਗੀ।
ਮੈਂ ਚਾਹ ਤਾਂ ਪੀਣੀ ਸੀ ਨੀ ਭੈਣੇ।
ਤੂੰ ਤਾਂ ਬਾਹਲੀਆਂ ਛੇੜ ਲੈਨੀ ਆ।
ਮੈਂ ਤੂੰ ਮੇਰੀ ਛੋਟੀ ਜਿਹੀ ਗੱਲ ਸੁਣ ਲੈ ਚੰਗਾ।
ਨਾ ਭੈਣੇ, ਇੰਨਾ ਮੇਰੇ ਕੋਲ ਟਾਈਮ ਨਹੀਂ ਹੈਗਾ। ਹਾਂ, ਸੁਣਾ ਦੇ ਭੈਣੇ।
ਤੂੰ ਲੋਕਾਂ ਦੀਆਂ ਤੂੰ ਤੂੰ ਕਹਿਨੀ ਆ ਫਲਾਨਿਆਂ ਦੇ ਨੂੰਹ ਆਏ ਲਈ ਫਿਰਦੀ ਆ, ਚੁੰਨੀ ਬਾਹ ਲਈ ਫਿਰਦੀ ਆ।
ਹਾਂ। ਅੱਛਾ।
ਅੱਜ ਨਾ ਮੈਂ ਜਦੋਂ ਸੂਟ ਜੇ ਲਈ ਆਉਂਦੇ ਸੀਗੇ, ਬੁਲਾਈ ਹੀਰੋ ਹੀਰਾ ਟਾਡੇ ਖੁਰਪਿਆਂ ਵਰਗੇ ਦੰਦ ਕੱਢਦੀ ਆਵੇ।
ਹਾਂ। ਅੱਛਾ, ਕੌਣ?
ਤੇ ਕਰਤਾਰ ਦੇ ਬੁੜੇ ਦੀ ਨੂੰਹ। ਮੈਂ ਆਖ ਜਦੋਂ ਐ ਕਰਕੇ ਮੈਂ ਦੇਖਿਆ ਵੀ ਕੌਣ ਆ, ਮੈਂ ਸਮਾਰ ਕੇ ਦੇਖਿਆ, ਸਿਰ ਤੇ ਚੁੰਨੀ ਨਾ, ਹੱਥ ਨਾ ਹੱਥ ਚ ਲਫਾਫਾ।
ਹਾਂ। ਨੀ ਭੈਣੇ, ਹੋਰ ਹੋਊਗੀ ਕੋਈ। ਨੀ ਭੁਲੇਖਾ ਪੈ ਗਿਆ ਹੋਊ ਭੈਣੇ ਤੈਨੂੰ।
ਨੀ ਭੈਣੇ, ਨਾਭੀ ਨਾਭੀ ਸੂਟ, ਮੈਂ ਕੁੜੇ ਮੁੰਡੇ ਨੂੰ ਨਹੀਂ ਜਾਣਦੀ।
ਅੱਛਾ, ਇਹ ਨਾਭੀ ਪਾ ਕੇ ਲਗਾਈ ਸੀ ਅੱਜ ਸਾਡੀ ਬਹੂ?
ਹਾਂ ਹਾਂ ਹਾਂ, ਤੇ ਉਹ ਤਾਂ ਮੈਂ ਅਹ, ਅਹ, ਬੈਠੀ ਸੀਗੀ ਭਗਵੰਤੀ ਵੀ ਮੇਰੇ ਕੋਲੇ, ਤੂੰ ਮੈਂ ਤੁਹਾਨੂੰ ਸੱਚ ਕਰਾ ਦੂੰਗੀ, ਲਵੇ ਬੈਠੀ ਸੀ ਹੋਰ ਮੇਰੇ ਕੋਲੇ, ਅਸੀਂ ਜਾਮਣ ਥੱਲੇ ਬੈਠੀਆਂ ਸੀ।
ਦੇਖੀ ਸੀ ਤੈਂ?
ਮੈਂ ਇਹਨੂੰ ਦਿਖਾਇਆ, ਮੈਂ ਕਿਹਾ ਕਿਹਦੀ ਨੂੰਹ ਆ? ਕਹਿੰਦੀ ਉਹ ਕਰਤਾਰ ਬੁੜੇ ਕੀ ਨੂੰਹ ਆ।
ਨਾ ਭੈਣੇ, ਤੂੰ ਤਾਂ ਝੂਠ ਮਾਰਦੀ, ਮੈਨੂੰ ਤੇਰੀ ਕੋਈ ਨਾ ਭੈਣੇ, ਮੈਨੂੰ ਤਾਂ ਨੀ ਤੇਰੇ ਸੱਚ ਆਉਂਦਾ।
ਚੱਲ ਭੈਣੇ, ਜੇ ਤੇ ਮੰਨਣੀ ਆ ਮੇਰੀ ਗੱਲ ਮੰਨ ਲੈ, ਨਹੀਂ ਭੈਣੇ ਤੇਰੀ ਮਰਜ਼ੀ, ਮੈਂ ਤਾਂ ਜਾਂਦੀ ਹਾਂ।
ਤੂੰ ਚਾਹ ਦੀ ਘੁੱਟ ਤਾਂ ਪੀ ਜੀ।
ਨਹੀਂ ਬਸ ਭੈਣੇ, ਚਾਹ ਨਹੀਂ ਮੈਂ ਪੀਣੀ।
ਨਹੀਂ ਉਹ ਮਠਿਆਈ। ਨਾ ਭੈਣੇ, ਇਹ ਤਾਂ ਨਹੀਂ ਹੈ ਗੱਲ ਬਣਦੀ, ਤੂੰ ਤਾਂ ਊਈਂ ਝੂਠ ਮਾਰਦੀ।
ਨਾ ਭੈਣੇ, ਮੈਂ ਤਾਂ ਝੂਠ ਤਾਂ ਮਾਰ ਕੇ ਮੈਂ ਕੀ ਲੈਣਾ।
ਇਹ ਤਾਂ ਮੇਰੀ ਗੱਲ ਸੁਣ, ਸਿਰ ਤੇ ਇਹਦੇ ਜਦੋਂ ਆਈ ਐ, ਜਦੋਂ ਇਹ ਗਈ ਐ, ਉਦੋਂ ਵੀ ਇਹਦੇ ਸਿਰ ਤੇ ਚੁੰਨੀ ਸੀ, ਮੇਰੇ ਕੋਲੋਂ ਗਈ ਐ।
ਹੂੰ। ਅੱਛਾ,
ਜਦੋਂ ਇਹ ਅੰਦਰ ਵੜੀ ਉਦੋਂ ਵੀ ਇਹਦਾ ਸਿਰ ਢਕਿਆ ਸੀ। ਮੈਂ ਨਹੀਂ ਸੱਚ ਮੰਨਦੀ।
ਹੁਣ ਤਾਂ ਮੰਨਣਾ ਕਰਨਾ ਤੇਰੀ ਮਰਜ਼ੀ ਆ। ਮੈਂ ਤਾਂ ਐ ਦੇਖੀ ਸੀ, ਅਹ, ਦੰਦ ਕੱਢਦੀ ਤੁਰੀ ਆਉਂਦੀ, ਸਿਰ ਤੇ ਇਹਦੇ ਚੁੰਨੀ ਨੀ ਸੀ, ਹੱਥ 'ਚ ਇਹਦੇ ਲਿਫਾਫਾ ਸੀ।
ਹਾਂ
ਤੇ ਆ ਜਿਹੜਾ ਜੌਕੀ ਜਿਹਾ ਸ਼ੋਰੂਮ ਆ ਖੁੱਲਿਆ ਵੱਡਾ ਸਾਰਾ, ਉਹ ਮਹਿੰਗਾ ਜਿਹਾ, ਉਹ ਉਹਦੇ ਕੋਲੇ ਲਿਫਾਫਾ ਸੀਗਾ।
ਹਾਂ।
ਮੇਰੀ ਨਿਸ਼ਾਨੀ ਵੀ ਪੁੱਛ ਲਾ ਫਿਰ ਤੂੰ, ਲਿਫਾਫਾ ਦੇਖ ਲੈ ਕਹੇ ਜਾ।
ਅੱਛਾ, ਫਿਰ ਬਾਗੀ ਉਹ ਭੈਣੇ, ਪੁੱਛੂੰਗੀ ਮੈਂ, ਕੋਈ ਨਾ। ਚੱਲ ਕੋਈ ਨਾ, ਤੂੰ ਜਾ ਫਿਰ, ਮੈਂ ਭੈਣੇ ਪੁੱਛ ਲੂੰ ਟਕਿਆਈ ਨਾ।
ਹਾਂ, ਤਾਂ ਹੀ ਤਾਂ ਹੈ।
ਹੁਣ ਤੇਰੇ ਮਗਰ ਲੱਗ ਕੇ ਤਾਂ ਫਿਰ ਮੈਂ ਹਜੇ ਪੁੱਛਦੀ ਨਹੀਂ, ਚਾਹ ਚੂ ਬਣਾ ਕੇ ਦਿੰਨੀ ਆ ਹਜੇ ਉਹਨਾਂ ਨੂੰ।
ਤੇ ਮਾੜਾ ਜਿਹਾ ਤਾਂ ਗੱਲ ਸੁਣ ਮੇਰੀ, ਨਹੀਂ ਪੁੱਛ ਤਾਂ ਪੁੱਛ ਤਾਂ ਉਹਨੂੰ, ਤੂੰ ਟਕਿਆਈ ਨਾਲ ਲਈ, ਫਿਰ ਤਾਂ ਹੀ ਤਾਂ ਮੇਰੇ ਤੇ ਵੀ ਸ਼ੱਕ ਕਰਨਗੇ, ਕਹਿਣਗੇ ਅਗਲਾ ਕਹਿਣਗੇ ਬਾਪੂ ਆਈ ਸੀ, ਨਹੀਂ ਤੇ ਲੋਕਾਂ ਨੇ ਨਾ ਹੀ ਜੈਬੜਾ ਨੇ ਮੇਰਾ ਨਾਂ ਹੀ ਜੈਬੜਾ ਨੇ ਖਰਾਬ ਕਰਤਾ।
ਹਾਂ। ਸ਼ੱਕ ਤਾਂ ਫਿਰ ਤੇਰੇ ਤੇ ਹੋ ਹੀ ਜਾਂਦਾ ਥੋੜਾ ਜਿਹਾ। ਨਹੀਂ ਭੈਣੇ, ਸ਼ੱਕ ਤਾਂ ਤੇ ਨਹੀਂ ਭੈਣੇ, ਉਹ ਨਾ ਜੇ ਜੋ ਤੇਰਾ ਨਾਂ ਹੀ ਆਏਗਾ, ਤੇਰਾ ਸ਼ੱਕ ਤਾਂ ਤੇਰੇ ਤੋਂ ਵੀ ਹੋ ਜਾਂਦਾ, ਜੇ ਤੂੰ ਕਿਸੇ ਦੇ ਬਾਹਰ ਚ ਖੜ ਜੇ ਤਾਂ ਵੀ ਹੋ ਜਾਂਦਾ।
ਤਾਂ ਹੀ ਤਾਂ ਹੈ ਨਾ ਭੈਣੇ, ਮੈਂ ਤਾਂ ਹੋਰ ਮੈਂ ਤਾਂ ਜਾਂਦੀ ਹਾਂ।
ਸ਼ੱਕ ਤਾਂ ਤੇਰੇ ਤੋਂ ਵੀ ਹੋ ਜਾਂਦਾ ਹੈ।
ਦੋ ਚਾਰ ਦਿਨ ਠਹਿਰ ਕੇ ਤੂੰ ਭੈਣੇ ਇਹ ਗੱਲ ਛੇੜ ਕੇ ਦੇਖੀ।
ਚੱਲ ਕੋਈ ਨਾ, ਤੂੰ ਜਾ ਫਿਰ।
ਹੋਰ ਹੋਰ ਨਾਲੇ ਤੂੰ ਐ ਕਰਿਆ ਕਰ, ਆਹ ਕਾ ਪੋਚੇ ਪੂਚੇ ਜੇ ਨਾ ਲਾਇਆ ਕਰ ਆਪ।
ਨਹੀਂ ਮੈਨੂੰ ਆਇਆ ਵੀ ਚੱਲ ਕੋਈ ਨਾ, ਮੈਂ ਲਾ ਦਿੰਨੀ ਆ, ਨਿਆਣੀ ਆ, ਜਵਾਕੜੀ ਆ।
ਨਹੀਂ ਪੰਜ ਗੱਲ ਸੁਣ ਲੈ, ਕੀ ਜਵਾਕੜੀ ਆ, ਪੰਜ ਲੱਖ ਕਾਹਦੇ ਵਾਸਤੇ ਲਾਇਆ? ਨਾ ਤੈਨੂੰ ਚਾਹ ਦੀ ਘੁੱਟ ਦਿੰਦੀ ਆ, ਨਾ ਤੈਨੂੰ ਰੋਟੀਆਂ ਦਿੰਦੀ ਆ।
ਨਹੀਂ ਪੰਜ ਲੱਖ ਤਾਂ ਫਿਰ ਭੈਣੇ ਮੁੰਡਿਆਂ ਨੇ ਮਾਰਿਆਂ ਨੂੰ ਲਾਉਣਾ ਪੈਂਦਾ, ਕੀ ਕਰੀਏ?
ਫਿਰ ਤੂੰ ਐ ਨਹੀਂ, ਫਿਰ ਤੂੰ ਰੋਟੀ ਵੀ ਉਹ ਤੋਂ ਮੰਗਿਆ ਕਰ, ਚਾਹ ਵੀ ਪੁੱਤ ਪੁੱਤ ਕਰਕੇ ਮੰਗ ਲਿਆ ਕਰ।
ਚੱਲ ਕੋਈ ਨਾ, ਹੁਣ ਮੈਂ ਤੇਰੇ ਕਹੇ ਤੋਂ ਦੇਖੂੰਗੀ।
ਹਾਂ।
ਬਾਮਣ, ਉਹ ਜਾ ਚਾਹ ਲੈ ਕੇ ਪਾ ਕੇ, ਮੈਂ ਫਿਰ ਖੇਤ ਜਾਣਾਗਾ।
ਹਾਂਜੀ ਲਿਆਉਣੀ ਆ, ਨੀਂਦ ਖਰਾਬ ਕਰਕੇ ਰੱਖਤੀ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬਿੱਲੇ, ਹੋਰ ਠੀਕ ਆ?
ਹਾਂਜੀ ਵਧੀਆ, ਬਹਿ ਜਾਓ ਜੀ, ਚਾਹ ਪੀ ਕੇ ਵਗ ਜਾਓ।
ਬਸ ਬਿੱਲੇ, ਚਾਹ ਤਾਂ ਨਹੀਂ ਮੈਂ ਪੀਂਦੀ।
ਪੀ ਲਿਓ ਜੀ।
ਨਾ ਨਾ, ਚਾਹ ਮੈਨੂੰ ਨੁਕਸਾਨ ਪਹੁੰਚਾਉਂਦੀ ਆ, ਮੈਂ ਚੱਲੀ।
ਮੰਮੀ ਚਾਹ ਲਿਆਵਾਂ?
ਚਾਹ ਤਾਂ ਮੈਂ ਜਿਹੜੀ ਪੀਣੀ ਸੀ ਪੀ ਲਈ, ਹੁਣ ਚਾਹ ਤਾਂ ਤੈਨੂੰ ਪੀਉਣਗੇ, ਫੇਰ ਆਊਗਾ ਮੈਨੂੰ ਨਜ਼ਾਰਾ। ਜਿਹੜਾ ਕੰਮ ਕਰਨਾ ਸੀ ਆਪਾਂ ਨੂੰ ਤਾਂ ਕਰ ਗਏ ਚਾਹ ਦਾ ਤਾਂ। ਮੈਨੂੰ ਤਾਂ ਹੌਸਲਾ ਹੋ ਗਿਆ ਹੁਣ ਗੱਲ ਦਾ।
ਘਰੇ ਆ।
ਘਰੇ ਹੀ ਆ ਜਾ ਭੈਣੇ,
ਹੋਰ
ਆ ਜਾ। ਹੋਰ ਕਿਵੇਂ ਆ?
ਠੀਕ ਠਾਕ ਵਧੀਆ।
ਅੱਛਾ ਬਹਿ ਜਾ। ਕਿਵੇਂ ਭੈਣੇ, ਠੀਕ ਆ?
ਠੀਕ ਹੈ ਵਧੀਆ। ਹਾਂ ਠੀਕ ਹੈ ਵਧੀਆ ਭੈਣੇ।
ਤੇ ਹੋਰ ਭਗਵੰਤੀ ਸੁਣਾ, ਘਰ ਦਾ ਹਾਲ ਚਾਲ ਕਿਵੇਂ ਆ?
ਠੀਕ ਠਾਕ ਵਧੀਆ ਭੈਣੇ।
ਕੰਮ ਧੰਦਾ ਵਧੀਆ ਚੱਲਦਾ?
ਹਾਂ ਵਧੀਆ ਚੱਲਦਾ ਭੈਣੇ।
ਹਾਂ, ਕਿਵੇਂ ਆਉਣੇ ਹੋਏ ਅੱਜ ਤੇਰੇ, ਐਂ ਦੱਸ।
ਮੈਂ ਤਾਂ ਆਈ ਸੀ ਤੁਹਾਡੇ ਘਰੇ, ਫਲਾਤੋਂ ਆਈ ਸੀ ਮੈਂ।
ਹਾਂ ਹੁਣੀ ਗਈ ਆ ਤੇਰੇ ਮੂਹਰੇ ਮੂਹਰੇ।
ਭਾਗੀ ਉਹ?
ਹਾਂ ਆਈ ਸੀਗੀ।
ਅੱਛਾ।
ਹਾਂ ਤੇ ਨਾਲ ਹੀ ਆ ਜਾਂਦੀ ਫਿਰ ਤੂੰ ਉਹਦੇ।
ਮੈਂ ਤਾਂ ਭੈਣੇ ਆਈ ਨਹੀਂ ਫਿਰ।
ਕਿਉਂ?
ਮੈਂ ਆਖਿਆ ਮਹਾ ਉਹ ਤਾਂ ਬਾਲਿਆਂ ਦੇ ਘਰ ਪੜਦੀ ਆ ਭੈਣੇ, ਉਹਦੇ ਮਗਰ ਨਾ ਲੱਗ ਜੇ ਕਿਤੇ।
ਅੱਛਾ ਨਾ ਆਈ ਨਹੀਂ ਮੈਂ ਮਗਰ ਲੱਗ ਗੱਲਾਂ ਤਾਂ ਉਹ ਮੈਨੂੰ ਬਾਹਲੀਆਂ ਕਹਿ ਕੇ ਗਈ ਐ।
ਅੱਛਾ।
ਹਾਂ ਹੋਰ ਕਹਿੰਦੀ ਤੁਹਾਡੀ ਬਹੂ ਆਉਂਦੀ ਸੀਗੀ ਤੇ ਤੂੰ ਤੇਰਾ ਨਾਂ ਜਾ ਵੀ ਲੈਂਦੀ ਸੀ, ਕਹਿੰਦੀ ਮੇਰੇ ਕੋਲ ਹੀ ਖੜੀ ਸੀ ਉਹ, ਮੈਂ ਯਕੀਨ ਜਿਹਾ ਨਹੀਂ ਮੰਨਿਆ ਉਹਦਾ।
ਤੈਨੂੰ ਹੈ। ਅੱਛਾ। ਉਹ ਤਾਂ ਮੈਂ ਵੀ ਦੇਖੀ ਸੀ ਭੈਣੇ ਤੁਹਾਡੀ ਬਹੂ ਨੰਗੇ ਸਿਰ ਤਾਂ।
ਅੱਛਾ ਭੈਣੇ।
ਹਾਂ ਗੱਲ ਕਰ, ਉਹਦੀਆਂ ਗੱਲਾਂ ਤੇ ਯਕੀਨ ਨਾ ਕਰੀ ਤੂੰ।
ਨਾ ਨਾ ਮੈਂ ਤਾਂ ਕਰਦੀ ਨੀ ਗੱਲਾਂ ਤਾਂ ਮੈਂ ਤੇਰੀਆਂ ਤੇ ਵੀ ਨਹੀਂ ਕਰਦੀ ਯਕੀਨ, ਮੈਨੂੰ ਪੂਰਾ ਭਰੋਸਾ ਸਾਡੀਆਂ ਬਹੂਆਂ ਤੇ ਐ ਤਾਂ, ਛੋਟੀ ਤੇ ਵੀ, ਵੱਡੀ ਤੇ ਵੀ, ਉਦੋਂ ਛੋਟੀ ਤੇ ਵੀ, ਉਹ ਤਾਂ ਗਈਆਂ ਹੋਈਆਂ ਨੇ।
ਅੱਛਾ। ਅੱਛਾ ਭੈਣੇ। ਅੱਛਾ। ਅੱਛਾ ਭੈਣੇ। ਅੱਛਾ।
ਇਹਨੇ ਵੀ ਜਾਣਾ ਸੀਗਾ, ਇਹ ਕਹਿੰਦੀ ਹੁਣ ਮੈਂ ਜਾਂਦੀ ਨਹੀਂ ਹਜੇ।
ਅੱਛਾ। ਨਾ ਚੱਲ ਕੋਈ ਨਾ ਭੈਣੇ, ਮੈਂ ਉਹਦੀਆਂ ਗੱਲਾਂ ਤੇ ਨਾ ਯਕੀਨ ਕਰੀ।
ਮੈਨੂੰ ਨੀ ਯਕੀਨ ਜਕੂਨ ਆਉਂਦਾ। ਤੇ ਚਾ- ਤੂੰ ਚਾਹ ਪੀਵੇਂਗੀ?
ਜੀ ਆ ਜਾਓ, ਚਾਹ ਪੀ ਲਓ, ਆ ਜਾਓ। ਚਾਚੀ ਵੀ ਆ ਰਹੀ ਆ। ਲਓ ਮੰਮੀ ਚਾਹ।
ਲਿਆਈ ਆ ਇੰਨੀ ਸਿਆਣੀ ਤਾਂ ਸਾਡੀ ਬਹੂ ਆ ਤੇ ਤੁਸੀਂ ਐਵੇਂ ਉਹ ਫਲਾਤੋ ਜੀ ਕਹਿ ਕੇ ਗਈ ਆ ਮੈਨੂੰ,
ਸਤਿ ਸ੍ਰੀ ਅਕਾਲ ਚਾਚੀ।
ਹਾਂ
ਸਭ ਦੇ ਪੈਰੀ ਹੱਥ ਲਾਉਂਦੀ ਆ।
ਵਧੀਆ ਠੀਕ ਚੱਲ।
ਹੱਥ ਹੀ ਲੈ ਕੇ ਆਉਣਾ ਜੀ।
ਤੇ ਤੁਸੀਂ ਤਾਂ ਐਵੇਂ ਉਹ ਕਰੀ ਜਾਂਦੇ ਹੋ ਭੈਣੇ,
ਚੱਲ ਕੋਈ ਨਾ ਭੈਣੇ, ਇਹ ਤਾਂ ਹੁੰਦੇ ਰਹਿੰਦਾ।
ਐ ਨਹੀਂ ਕੰਮ ਕਰਦੇ ਹੁੰਦੇ। ਮੈਂ ਤੁਹਾਡੇ ਜਾ ਕੇ ਕਹੇ ਕਰਿਆ ਕਰੀਏ ਗੱਲ ਨਾ ਫਲਾਤੋ ਕੇ ਗਈਆਂ, ਨਾ ਮੈਂ ਕਦੇ ਤੁਹਾਡੇ ਘਰੇ ਗਈਆਂ, ਨਾ ਮੈਂ ਕਦੇ ਤੁਹਾਡੇ ਘਰੇ।
ਚੱਲ ਕੋਈ ਨਾ, ਇਹ ਤਾਂ ਹੁੰਦੇ ਰਹਿੰਦਾ ਆਪਣੇ ਘਰਾਂ ਚ ਕੀ ਹੁੰਦਾ।
ਮੈਂ ਨਹੀਂ ਕਹਿੰਦੀ ਹੁੰਦੀ ਕਿਸੇ ਨੂੰ, ਮੈਂ ਤਾਂ ਯਕੀਨ ਹੀ ਨਹੀਂ ਮੰਨਦੀ।
ਨਾ ਉਹ ਤਾਂ ਦੇਖੀ ਤਾਂ ਹੈਗੀ ਸੀ ਭੈਣੇ।
ਲਓ ਜੀ ਚਾਹ।
ਕੌਣ ਬੈਠਾ ਬਾਹਰ ਆਇਆ?
ਉਹ ਤਾਂ ਉਧਰ ਚਾਚੀ ਆ ਰਹੀ ਆ।
ਅੱਛਾ ਚੱਲ ਠੀਕ ਹੈ, ਚੰਗਾ ਬਸ ਫਿਰ।
ਚੱਕ ਜਾ ਭਗਵੰਤੀ ਚਾਹ ਪੀ ਲਾ, ਘਰੋਂ ਪਤਾ ਨਹੀਂ ਕੀ ਕੀ ਆਈ।
ਕੋਈ ਨਾ।
ਚੰਗਾ ਭੈਣੇ, ਮੈਂ ਤੇ ਜਾਨੀ ਆ।
ਚੰਗਾ ਭੈਣੇ।
ਚੰਗਾ ਭੈਣੇ, ਉਹਦੇ ਗੱਲਾਂ ਤੇ ਯਕੀਨ ਨਾ ਕਰੀ ਫਲਾਤੋ ਦੀਆਂ ਤੇ।
ਨਹੀਂ ਨਹੀਂ, ਮੈਂ ਨਹੀਂ ਕਰਦੀ।
ਚੰਗਾ, ਕਿਤੇ ਹੋਰ ਉਹਦੀਆਂ ਗੱਲਾਂ ਤੇ ਯਕੀਨ ਕਰ ਲੈ ਭੈਣੇ।
ਪਤਾ ਚਿੱਕੜੀ ਵਾਲਾ ਗਾ, ਐ ਨਹੀਂ ਆਉਂਗੀ ਮੈਂ ਤਾਂ। ਆਏ ਵੇ ਰੱਬਾ, ਕੀ ਆ? ਆਏ ਵੇ ਰੱਬਾ, ਸੱਚ ਤਾਂ ਚਿੱਕੜੀ ਨਹੀਂ ਲੰਘਣ ਦਿੰਦਾ ਕਿਸੇ ਪਾਸੇ। ਜੇ ਕਿਤੇ ਕੰਮ ਜਾਈਦਾ, ਬਾਹਰ ਨਿਕਲ ਜਾਂਦਾ, ਚਿੱਕੜ ਮੂਡ ਖਰਾਬ ਕਰ ਦਿੰਦਾ ਗਾ। ਵੇ ਕਿਵੇਂ ਆ ਬਿੱਲਿਆ ਭਾਈ?
ਠੀਕ ਹੈ ਜੀ।
ਹੋਰ ਨੌਕਰੀ ਨੂਕਰੀ ਮਿਲ ਗਈ?
ਮਿਲ ਗਈ ਨੌਕਰੀ, ਹਾਂਜੀ।
ਅੱਛਾ, ਹੁਣ ਸਿਖਰ ਦੁਪਹਿਰ ਕਿੱਧਰ ਚੱਲਿਆ?
ਮੈਂ ਕੰਮ ਜਾਂਦਾ ਸੀ, ਤੁਸੀਂ ਕਿੱਧਰ ਚੱਲੇ ਜੀ?
ਮੈਂ ਵੀ ਕੰਮ ਜਾਂਦੀ ਸੀ ਕਿਸੇ ਦੇ।
ਕੰਮ ਤਾਂ ਕਿਉਂ ਕਿਸੇ ਦਾ ਕਰ ਘਰੋਂ ਪੱਟ ਕੇ ਆਉਂਗੇ।
ਨਾ ਭਾਈ, ਮੈਂ ਕਦੇ ਕੋਈ ਘਰ ਪੱਟਦੀ ਫਿਰਦੀ ਆ?
ਚਲੋ ਕੋਈ ਨਹੀਂ, ਪਤਾ ਹੀ ਆ ਤੁਹਾਡੇ ਬਾਰੇ।
ਚੱਲ ਵੀ ਭਾਈ, ਪਤਾ ਨਹੀਂ ਘਰੇ ਮਿਲੂਗੀ, ਪਤਾ ਨਹੀਂ ਨਾ। ਉਹ ਜੁੰਡਲ ਜੀ ਤੇ ਤਾਂ ਅੱਜ ਨਾ ਮੈਂ ਜੁੰਡੇ ਜੇ ਚਾਰ ਖਚਾ ਕੇ ਆਊਂ, ਦੋ ਚਾਰ ਲਵਾ ਕੇ ਆਊਂ ਗਿੱਚੀ ਚ। ਬਾਹਲੀ ਮਸਤੀ ਪਈ ਆ।
ਅਮਨ, ਅਮਨੇ।
ਕੀ ਆ ਮੰਮੀ?
ਮੈਨੂੰ ਪਾਣੀ ਦਾ ਗਲਾਸ ਲੈ ਕੇ ਦੇ ਪੁੱਤ ਇੱਕ।
ਮੰਮੀ, ਤੁਸੀਂ ਆਪ ਪੀ ਆਓ ਨਾ, ਮੇਰਾ ਸੂਟ ਖਰਾਬ ਹੋ ਜਾਊਗਾ।
ਫੇਰ ਕੀ ਹੁੰਦਾ ਪੁੱਤ, ਸੂਟ ਨੂੰ ਲਿਆ ਦੇ ਨਾ। ਹੁਣ ਤੂੰ ਬਾਹਲੇ ਨਖਰੇ ਜੇ ਲੱਗ ਗਈ ਕਰਨ।
ਤੁਸੀਂ ਨੀ ਬੈਠਣ ਦਿੰਦੇ ਮੈਨੂੰ ਇੱਥੇ।
ਲੈ ਦੱਸ ਲੈ, ਐਂ ਕਰਦੀ ਆ, ਕੀ ਕਰਾਂ ਮੈਂ ਇਹਦਾ? ਪਾਣੀ ਦੀ ਘੁੱਟ ਨਹੀਂ ਦਿੱਤੀ ਮੈਨੂੰ, ਆਪ ਹੀ ਪੀਂਦੀ ਆ ਉੱਠ ਕੇ ਭਾਈ, ਹੋਰ ਕੀ ਆ। ਮੈਨੂੰ ਲੱਗਦਾ ਫਲਾਤੋ ਦੂਸਰੀ ਵਾਰ ਮੈਨੂੰ ਕਹਿ ਕੇ ਗਈ, ਇਹ ਗੱਲ ਸੱਚੀ ਆ ਲੱਗਦਾ ਮੈਨੂੰ, ਪੱਕੀ ਗੱਲ ਆ, ਝੂਠੀ ਨਹੀਂ ਹੈਗੀ ਇਹ। ਤਾਂ ਹੀ ਤਾਂ ਇੰਨਾ ਬੋਲਣ ਲੱਗ ਗਈ, ਪਾਣੀ ਦੀ ਘੁੱਟ ਨਹੀਂ ਦਿੰਦੀ ਮੈਨੂੰ। ਹੁਣ ਹਾਰ ਕੇ ਆਪ ਨੂੰ ਹੀ ਪੀਣਾ ਪੈਂਦਾ ਗਾ। ਗਲਾਸ ਆ ਸਾਰੇ ਮਾਂਜਣ ਵਾਲੇ ਪਏ ਨੇ, ਦੱਸ ਕੀ ਕਰਾਂ ਮੈਂ?
ਮੰਮੀ।
ਮੈਨੂੰ ਲੱਗਦਾ ਫਲਾਤੋ।
ਮੰਮੀ।
ਹਾਂ ਪੁੱਤ।
ਅਸੀਂ ਜਾਣੇ ਆ ਚੰਗਾ, ਮਾਰਕੀਟ ਹੋ ਕੇ ਆਉਣੇ ਹੈਗੇ ਤੇ ਉਹ ਬਾਹਰ ਖੜੇ ਹੈਗੇ।
ਠੀਕ ਆ ਪੁੱਤ, ਚੰਗਾ ਵਗ ਜਾ। ਮੈਨੂੰ ਲੱਗਦਾ ਫਲਾਤੋ ਵਾਲੀ ਗੱਲ ਸੱਚੀ ਹੈ, ਝੂਠ ਨਹੀਂ ਬੋਲ ਕੇ ਗਈ ਉਹ। ਮੈਨੂੰ ਤਾਂ ਲੱਗਦਾ ਪੱਕੀ ਗੱਲ ਹੀ ਹੈ, ਜਮਾ ਘਰ ਪੱਟਤਾ ਸਾਡਾ ਤਾਂ ਉਹਨੇ।
ਹਾਏ, ਲੱਤਾਂ ਦੁਖਣ ਲੱਗ ਗਈਆਂ ਮੇਰੀਆਂ ਤਾਂ।
ਤੇ ਬੇਲੀ ਵੀ ਲੱਗ ਗਈਆਂ ਲੱਤਾਂ ਦੁਖਣ, ਜਮੀ ਕੰਮ ਕਰ ਕਰਕੇ ਰਾਜੀ ਫਿਰ ਕੇ ਆ ਗਈ ਇੱਧਰ ਉੱਧਰ, ਕਹਿੰਦੀ ਮੇਰੀਆਂ ਲੱਤਾਂ ਲੱਗ ਗਈਆਂ ਦੁਖਣ। ਦੇਖਦੀ ਹਾਂ ਹੁਣ ਕੀ ਕਰਦੀ ਹੈ ਇਹ।
ਕੁੜੇ ਅਮਨ, ਅਮਨ,
ਮੰਮੀ ਮੇਰਾ ਸਿਰ ਨਾ ਖਾਓ, ਮੇਰਾ ਦਰਦ ਹੋ ਜਾਂਦਾ ਸਿਰ 'ਚ।
ਮੈਂ ਤੈਨੂੰ, ਮੇਰੀ ਤਾਂ ਸੁਣ ਗੱਲ, ਉੱਠ ਕੇ ਕੰਮ ਕਾਰ ਕਰ ਲੈ। ਮੈਂ ਤੈਨੂੰ ਕਿੰਨਾ ਮਿੱਠਾ ਪਿਆਰ ਨਾਲ ਬੋਲਦੇ, ਤੂੰ ਮੈਨੂੰ ਵੱਢ ਖਾਣਿਆਂ ਵਾਂਗੂ ਕਿਉਂ ਪੈਂਦੀ ਹੁੰਦੀ ਹੈ?
ਮੰਮੀ ਤੁਸੀਂ ਕਰ ਲਓ ਨਾ ਕੰਮ, ਤੁਸੀਂ ਘਰੇ ਸੀ, ਮੈਂ ਤਾਂ ਘੁੰਮ ਕੇ ਆਈ ਸੀ, ਲੱਤਾਂ ਦੁਖਣ ਲੱਗ ਗਈਆਂ।
ਤੇ ਮੈਂ ਤਾਂ ਹੁਣ ਮੈਨੂੰ ਤਾਂ ਸਾਰੀ ਉਮਰ ਹੋ ਗਈ ਕਰਦੀ ਨੂੰ, ਤੇ ਹੁਣ ਤੈਨੂੰ ਲਿਆਂਦਾ ਸੀ ਕਾਹਦੀ ਖਾਤਰ?
ਕੋਈ ਨਾ ਇੱਕ ਦਿਨ ਹੋਰ ਕਰ ਲਓ, ਜਿੱਥੇ ਸਾਰੀ ਉਮਰ ਕੰਮ ਕਰ ਲਿਆ।
ਨਾ ਬਈ, ਇਹ ਇਹ ਗੱਲ ਨਹੀਂ ਬਣਦੀ ਕਿ ਕੰਮ ਕਰ ਲੈ ਸਿੱਧੀ ਹੋ ਕੇ। ਕੌਣ ਕਰੂ, ਕੌਣ ਕਰੂ?
ਮੈਂ ਇੱਥੇ ਤਾਂ ਫਿਰ ਕੰਮ ਕੁੰਮ ਹੁੰਦੇ ਨਹੀਂ ਹੈਗੇ।
ਤੇਰਾ ਪਿਓ ਕਰੂਗਾ ਕੇ ਕੰਮ?
ਮੈਨੂੰ ਨਹੀਂ ਪਤਾਗਾ।
ਤੂੰ ਕੰਮ ਕਰ ਸਿੱਧੀ ਹੋ ਕੇ ਜੇ ਰਹਿਣਾ ਇੱਥੇ, ਤੇ ਨਹੀਂ ਚੱਲ ਇੱਥੋਂ ਬਾਹਰ, ਪੇਕੀ ਚੱਲ ਆਪਦੇ।
ਮੰਮੀ ਮੇਰੇ ਕੰਨ ਜੇ ਨਾ ਖਾਈ ਚੱਲੋ, ਬਾਹਰ ਜਾ ਕੇ ਬੋਲੋ।
ਤੂੰ ਮਹਾ ਖੜੀ ਹੋ ਜਾ, ਨਹੀਂ ਮੈਨੂੰ ਹੱਥੋਂ ਪਾਈ ਕਰਨੀ ਪਊ। ਤੂੰ ਆਪ ਹੀ, ਤੂੰ ਉੱਠ ਕੇ ਆਪ ਹੀ ਪਾ ਲਾ ਆ ਜੋੜੇ ਜੇ ਪਾ ਉਹਦੇ, ਪਾ ਸਿੱਤਰ ਜੇ।
ਕਰ ਲੋ ਕਰ ਲੋ ਕਰ ਲੋ, ਕਰੋ ਕਰੋ, ਹੱਥੋਂ ਪਾਈ ਕਰੋ ਮੇਰੇ ਨਾਲ।
ਨਿੱਤ ਨਵੇਂ ਪੈਸੇ ਲਾਈ ਜਾਂਦੀ ਆ, ਉਹਦੇ ਮੁੰਡੇ ਦੇ ਲਵਾਈ ਜਾਂਦੀ ਐ।
ਲੈ ਪਾ ਲੈ।
ਚੱਲ
ਕਿੱਧਰ ਚੱਲਾਂ ਮੈਂ? ਘਰੇ ਆ, ਮੈਂ ਕਿੱਥੇ ਜਾਣਾ?
ਚੱਲ ਚੱਲ ਬਾਹਰ ਚੱਲ।
ਮੈਂ ਆਪਦੇ ਰੂਮ 'ਚ, ਤੁਸੀਂ ਬਾਹਰ ਜਾਓ ਮੰਮੀ।
ਇਹ ਤੇਰਾ ਰੂਮ ਆ ਇਹ?
ਹਾਂ ਮੇਰਾ ਰੂਮ ਹੈ।
ਤੈਂ ਬਣਾਇਆ ਸੀ? ਤੂੰ ਬਾਗ ਜਾ ਘਰੋਂ ਲਈ ਸੀ ਤੂੰ ਆਪਣੇ ਪਿੱਛੋਂ?
ਲੈ ਮੈਂ ਕਿੱਥੇ ਜਾਊਂਗੀ ਮੰਮੀ?
ਤੂੰ ਰੂਮ ਕਿੱਥੋਂ ਲਈ ਸੀ, ਮੈਨੂੰ ਇਹ ਦੱਸ ਦੇ ਪਹਿਲਾਂ, ਇੱਕ ਗੱਲ ਦਾ ਜਵਾਬ ਦੇ। ਚੱਲ ਬਾਹਰ,
ਮੰਮੀ ਮੈਂ ਕਿੱਥੇ ਜਾਊਂਗੀ, ਮੇਰਾ ਘਰ ਹੀ ਆ।
ਤੂੰ ਆਪਦੇ ਮਾਂ ਪਿਓ ਕੋਲ ਚੱਲ, ਚੱਲ ਚੱਲ ਚੱਲ, ਤੂੰ ਬਾਹਰ ਨਿਕਲ।
ਲੈ ਮੰਮੀ ਮੈਂ ਕਿੱਥੇ ਜਾਊਂਗੀ, ਮੈਂ ਨਹੀਂ ਜਾਣਾ ਕਿਤੇ ਵੀ।
ਤੂੰ ਮਹਾ ਸਿੱਧੀ ਹੋ ਕੇ ਚੱਲ ਬਾਹਰ, ਚੱਲ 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 ਚੱਲ।
ਮੰਮੀ ਦੇਖ ਮੈਂ ਕਿੱਥੇ ਜਾਊਂਗੀ।
ਨਹੀਂ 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 ਨਿਕਲ ਆ, ਸਾਨੂੰ ਲੋੜ ਨਹੀਂ ਤੇਰੀ, ਚੱਲ। ਕੰਮ ਨਹੀਂ ਤੂੰ ਕਾਰ ਨਹੀਂ ਕਰਦੀ ਗੀ ਕੋਈ, ਚੱਲ ਬਾਹਰ, ਚੱਲ ਚੱਲ ਚੱਲ, ਅਸੀਂ ਕੁੰਡਾ ਲਾਉਣੇ ਬਾਹਰ ਚੱਲ।
ਮੰਮੀ ਦੇਖ ਮੈਂ ਕਿੱਥੇ ਜਾਊਂਗੀ।
ਨਾ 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 ਨਾ, ਮੈਨੂੰ ਨੀ ਲੋੜ ਤੇਰੀ ਊਂ ਕਰਨੀ ਨੂੰ, ਕਿਹੜਾ ਅੰਨ ਦੇਵੇ ਤੈਨੂੰ ਟੱਪ ਟੱਪ, ਚੱਲ ਇੱਥੋਂ।
ਮੰਮੀ ਬਾਹਰ ਖੋਲ ਦੋ, ਮੈਂ ਕਿੱਥੇ ਜਾਊਂਗੀ। ਮੰਮੀ ਬਾਹਰ ਖੋਲ ਦੋ, ਮੈਂ ਕਿੱਥੇ ਜਾਊਂਗੀ। ਮੰਮੀ ਮੰਮੀ ਬਾਹਰ ਖੋਲ ਦੋ। ਮੰਮੀ ਬਾਹਰ ਖੋਲ ਦੋ।
ਉਹ ਕੀ ਹੋ ਗਿਆ?
ਜੇ ਮੈਨੂੰ ਘਰੋਂ ਕੱਢਤਾ ਮੰਮੀ ਨੇ ਧੱਕੇ ਦੇ।
ਕਿਉਂ, ਕੀ ਹੋ ਗਿਆ? ਆ ਜਾ, ਮੈਂ ਕਰਦਾ ਗੱਲ ਮੰਮੀ ਨਾਲ। ਉਹ ਮਾਂ ਕਾ ਗੇਟ ਖੋਲੀ, ਉਹ ਮਾਂ ਗੇਟ ਖੋਲ। ਖੋਲ ਖੋਲ।
ਕਿਹੜਾ ਏ ਹੁਣ ਤਪਾਈ ਜਾਂਦੇ ਹੋ ਤੁਸੀਂ ਮੈਨੂੰ?
ਉਹ ਕਿਉਂ ਆਹ ਰੋਈ ਜਾਂਦੀ ਆ, ਕਿਉਂ ਕਲੇਸ਼ ਕਰੀ ਜਾਂਦੇ ਹੋ ਤੁਸੀਂ? ਆ ਜਾ ਅੰਦਰ ਬਹਿ ਕੇ ਗੱਲ ਕਰਦੇ ਆ, ਕੀ ਹੋ ਗਿਆ? ਆ ਜਾ, ਗਲੀ 'ਚ ਜਲੂਸ ਦਿਖਾਉਣ ਰਹਿੰਦੇ ਹੋ ਤੁਸੀਂ ਬਿਨਾਂ ਗੱਲ ਤੋਂ।
ਬਾਈ ਬੋਲਦੀ ਬਾਹਲਾ ਏ, ਬੋਲਦੀ ਬਾਹਲਾ
ਜੀ ਮੰਮੀ ਨੇ ਮੈਨੂੰ ਇੰਨੇ ਧੱਕੇ ਦੇ ਦੇ ਕੇ ਘਰੋਂ ਬਾਹਰ ਕੱਢਤਾ, ਮੈਂ ਕਿੱਥੇ ਆਉਂਗੀ।
ਆ ਜਾ, ਕਿਤੇ ਨਹੀਂ ਆਣਾ ਤੇ ਆ ਜਾ। ਓਏ ਆ ਜਾ ਅੰਦਰ ਬਹਿ ਕੇ ਗੱਲ ਕਰਦੇ ਯਾਰ। ਉਹ ਬੱਸ ਰੋਣ ਨੂੰ ਕੀ ਆਇਆ? ਮੈਨੂੰ ਉੱਥੇ ਕੰਮ ਤੋਂ ਬੁਲਾ ਲਿਆ ਜਰਕ ਨੇ ਵੀ ਆ ਜਾ।
ਬਾਈ। ਇਹ ਤਾਂ ਤੈਨੂੰ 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 ਰੋ ਰੋਈ ਉਹ ਕਰਦੀ ਐ, ਇਹ ਕੁਛ ਕੰਮ ਨਹੀਂ ਕਰਦੀ ਮਹਾਰਾਣੀ।
ਉਹ ਕੰਮ ਤਾਂ ਮੈਨੂੰ ਉਹ ਦੋਨਾਂ ਕੋਲ ਬੈਠੇ ਤੇ ਤੁਸੀਂ ਬਹਿ ਕੇ ਗੱਲ ਕਰ ਰਹੇ ਜਾਂਦੀ ਆ ਬਾਹਰ ਗਲੀ ਜ਼ਰੂਰ ਜ਼ਰੂਰੀ ਕੱਢਣਾ ਹੁੰਦਾ ਗਾ।
ਜਦੋਂ ਬਹਿ ਕੇ ਇਹ ਨਹੀਂ ਕਰਦੀ ਭਾਈ।
ਜੀ ਬਾਹਰ ਤਾਂ ਮੈਨੂੰ ਮੰਮੀ ਨੇ ਧੱਕੇ ਦੇ ਦੇ ਕੇ ਕੱਢਿਆ।
ਚੱਲ ਬਹਿ ਜਾ ਬਹਿ ਜਾ, ਪਤਾ ਤੇਰਾ ਮੈਨੂੰ, ਬਹਿ ਜਾ ਕੋਈ ਨਾ।
ਨਹੀਂ, ਧੱਕੇ ਤਾਂ ਮੈਂ ਦੇਣੀ ਸੀ। ਮੈਨੂੰ ਇਹ ਨੰਗਾ ਸਿਰ ਰੱਖਦੀ ਆ ਅਸਲ ਤਾਂ ਭਾਈ। ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਨੂੰ ਸਾਰਾ ਆਪ ਹੀ ਪਤਾ ਲੱਗ ਗਿਆ ਅੱਜ।
ਆਪ ਹੀ ਕਿਸੇ ਨੂੰ ਪਤਾ, ਫਲਾਤੋਂ ਆਈ ਸੀ ਉੱਥੇ, ਮੈਂ ਉੱਥੇ ਪਿਆ ਸੀ, ਸਾਰੀ ਗੱਲ ਸੁਣ ਲਈ ਤੁਹਾਡੀ ਮੈਂ। ਉਹਨੇ ਤਾਂ ਕਈਆਂ ਨੇ ਘਰ ਪੱਟਦੇ ਫਲਾਤੋਂ ਨੇ ਤਾਂ।
ਭਲਾ ਭਲਾ ਤੋਂ ਤਾਂ ਉਹੀ ਆ ਜਾਂਦੀ ਹੈ ਮੇਰੇ ਕੋਲ, ਚਾਹ ਚੂ ਪੀ ਜਾਂਦੀ ਹੈ ਕਦੇ ਕਦੇ।
ਉਹੀ ਤਾਂ ਕਾਹਨੂੰ ਆਉਂਦੀ ਆ ਉਹ, ਲੋਕਾਂ ਦੇ ਘਰ ਫਰੋਲਦੀ ਫਿਰਦੀ ਆ ਉਹ, ਉਹਨੂੰ ਕੀ ਪਤਾਗਾ।
ਉਹਨੇ ਉਹਦੀ ਉਂਗਲੀ ਲਾਈ ਹੋਈ ਤਾਂ ਲੋਕਾਂ ਦੇ ਜਮਾ ਉਹ ਗਾਹਾਂ ਦਾਦੇ ਪੜਦਾਦੇ ਤੱਕ ਘਰ ਪੱਟੇ ਹੋਏ ਨੇ ਉਹਨਾਂ ਦੇ।
ਹੋਰ ਵੀ?
ਉਹ ਲਾਣੀ ਇਹ ਹੈਗਾ ਸਾਰਾ।
ਅੱਛਾ, ਹੋਰ ਵੀ ਵਗ ਵਗ ਜਾਂਦੀ ਹੈ ਕਿਸੇ ਦੇ ਹੋਰ ਵੀ ਉਹ?
ਆਹੋ ਬਾਈ ਨੇ ਘਰ ਘਰ ਸਾਰੇ ਪਿੰਡ ਦੀ ਸੂਹ ਆ, ਉਹ ਉਹਨਾਂ ਪਿੰਡ ਦੇ ਚੌਕੀਦਾਰ ਨੂੰ ਨਹੀਂ ਪਤਾ ਹੁੰਦਾ ਜਿੰਨਾ ਉਹਨੂੰ ਪਤਾ ਹੈਗਾ।
ਤੇ ਮੈਨੂੰ ਤਾਂ ਇੰਨਾ ਪਤਾ ਨਹੀਂ ਸੀ ਹੈਗਾ।
ਉਹਦਾ ਸੀਸੀਟੀਵੀ ਆ ਸਾਰੇ ਪਿੰਡ ਦਾ ਇੱਕ।
ਅੱਛਾ, ਤਾਂ ਹੀ ਫਲਾਤੋ ਨਾਂ ਰੱਖਿਆ ਉਹਦਾ ਹੈ।
ਹਾਂ, ਫਲਾਤੋਂ ਹੀ ਨਾ ਰੱਖਿਆ ਤੇ ਐਵੇਂ ਨਾ ਤੁਸੀਂ ਲੜਿਆ ਕਰੋ। ਤੇਰਾ ਵੀ ਮੈਨੂੰ ਪਤਾ, ਜਦੋਂ ਮੰਮੀ ਇੱਥੇ ਪਈ ਹੁੰਦੀ ਆ, ਕੰਮ ਕਰ ਲਿਆ ਕਰ ਮਾੜਾ ਮੋਟਾ ਤੂੰ ਵੀ।
ਜੀ ਮੈਂ ਕੰਮ ਕੀਤਾ ਸੀ, ਮੰਮੀ ਕਹਿੰਦੇ ਕੱਪੜੇ ਹੁਣੇ ਧੋ, ਇੰਨੀ ਧੁੱਪ 'ਚ ਮੈਂ ਕਿਵੇਂ ਧੋਉਂਗੀ?
ਮੈਨੂੰ ਤਾਂ ਲੱਗਦੀ ਨੀ ਧੁੱਪ ਭਾਈ, ਇਹਨੂੰ ਜ਼ਿਆਦਾ ਲੱਗਦੀ ਆ।
ਚੱਲ ਕੋਈ ਨਾ, ਕਿਧਰੇ ਤੇਰਾ ਮੇਕਅਪ ਲੈਂਦਾ, ਧੋ ਲਿਆ ਕਰ। ਹੁਣ ਤੇਰਾ ਵਿਆਹ ਹੋ ਗਿਆ, ਹੁਣ ਤੂੰ ਕੁਮਾਰੀ ਨਹੀਂ ਹੈਗੀ, ਠੀਕ ਹੈ ਨਾ? ਕੰਮ ਤਾਂ ਕਰਨਾ ਹੀ ਪਊਗਾ।
ਠੀਕ ਆ ਮੰਮੀ ਜੀ, ਅੱਗੇ ਤੋਂ ਮੈਂ ਸਾਰਾ ਕੰਮ ਕਰ ਲਿਆ ਕਰੂੰ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ।
ਹੂੰ।
ਆ ਜੇ ਐ ਚੱਲ ਪਏ ਘਰ ਫਿਰ ਘਰ ਘਰ ਨਾ ਬਣ ਜੇ।
ਕੰਮ ਹਾਂ, ਕੰਮ ਤਾਂ ਤੂੰ ਕਰ ਲਿਆ ਕਰ, ਕੋਈ ਨਾ, ਕੰਮ ਤਾਂ ਕੰਮ ਦੀ ਤਾਂ ਕੋਈ ਗੱਲ ਨਹੀਂ, ਭਾਵੇਂ ਘੱਟ ਕਰ ਲਾ, ਪਰ ਸਿਰ ਢੱਕ ਲਿਆ ਕਰ ਪੁੱਤ।
ਠੀਕ ਆ ਮੰਮੀ,
ਆ ਸਿਰ ਢੱਕ ਕੇ ਰੱਖਿਆ ਕਰ, ਠੀਕ ਹੈ?
ਹਾਂ, ਜਦੋਂ ਰੋਟੀ ਪਾਣੀ ਬਣਾਉਣੀ ਆ ਨਾ, ਤੂੰ ਉਦੋਂ ਵੀ ਨੰਗਾ ਸਿਰ ਰੱਖਦੀ ਆ।
ਠੀਕ ਆ ਜੀ।
ਚੱਲ ਮੰਮੀ, ਤੂੰ ਵੀ ਨਾ ਥੋੜਾ ਜਿਹਾ ਠੰਡੀ ਚੱਲਿਆ ਕਰ, ਲੋਕਾਂ ਦੀਆਂ ਮਗਰ ਨਾ ਲੱਗਿਆ ਕਰ।
ਚੱਲ ਕੋਈ ਨਾ, ਉਹ ਤਾਂ- ਚੱਲ ਇਹ ਤਾਂ ਮੈਂ ਸੁਣਦੀ ਨਹੀਂ ਗੱਲ, ਮੈਂ ਕੰਮ ਤਾਂ ਅਸੀਂ ਆਪੀ ਕਰ ਲਿਆ ਕਰਾਂਗੇ ਰਲ ਮਿਲ ਕੇ, ਪਰ ਤੂੰ ਇਹਨੂੰ ਭਾਈ ਚੁੰਨੀ ਨੂੰ ਕਹਿ ਦਿਆ ਕਰ।
ਲੋਕ ਤਾਂ ਬਾਹਲਾ ਕੁਛ ਕਹਿੰਦੇ ਨੇ। ਇਹ ਕਿਹੜਾ ਕਿਸੇ ਬਗਾਨੇ ਬੰਦੇ ਨਾਲ ਦੱਸਿਆ, ਆਪਣੇ ਘਰ ਵਾਲੇ ਨਾਲ ਜਾਂਦੀ ਆ, ਇਹ ਮੇਰੇ ਨਾਲ ਹੱਸਦੀ ਆ।
ਬੇ ਘਰ ਵਾਲੇ ਨਾਲ ਤਾਂ ਜਾਂਦੀ ਆ ਫਿਰ।
ਲੋਕਾਂ ਦਾ ਨੀ ਮੂੰਹ ਫੜੀਦਾ, ਲੋਕਾਂ ਦਾ ਮੂੰਹ ਨਹੀਂ ਬੰਦ ਹੁੰਦਾ, ਲੋਕ ਤਾਂ ਬਾਹਲਾ ਕੁਛ ਕਹਿੰਦੇ ਨੇ।
ਘਰ ਵਾਲੇ ਨਾਲ ਤਾਂ ਜਾਂਦੀ ਆ।
ਇਹਦਾ ਕੀ ਚੰਗਾ ਮਾੜਾ ਦੇਖ ਲਿਆ ਵੀ ਉਹਨੇ ਲੱਤ ਨੇ ਉਂਗਲੀਆਂ ਲਾਉਂਦੀ ਆ ਕੇ ਘਰੇ।
ਚੰਗਾ ਮਾੜਾ ਤਾਂ ਮੈਨੂੰ ਕੁਛ ਨਹੀਂ ਕਿਹਾਗਾ ਅਗਲਾ ਬਈ, ਸਿਰ ਨੰਗੇ ਨੂੰ ਤਾਂ ਅਗਲਾ ਹਰੇਕ ਹੀ ਟੋਕਦਾ, ਮੈਂ ਵੀ ਟੋਕ ਦਿੰਨੀ ਆ ਅਗਲੇ ਦਿਨ ਨੂੰ।
ਸਰ ਸਿਰ ਨੰਗੇ ਦਾ ਮੰਨਿਆ ਆਪਾਂ, ਉਹ ਸੌ ਸੌ ਚੁਗਲੀਆਂ ਲਾ ਗਈ ਕੋਲੋਂ ਬਣਾ ਕੇ।
ਹਾਂ, ਚੱਲ ਕੋਈ ਨਾ, ਹੁਣ ਨੀ ਮੈਂ ਸੁਣਦੀ ਗਾਹਾਂ ਨੂੰ ਤੇ, ਪਰ ਇਹਨੂੰ ਕਹਦੇ ਸੁਧਰ ਜੂਗੀ।
ਬਸ ਉਧਰ ਨੂੰ ਤਾਂ ਕਹਿੰਦਾ ਕਿ ਆਪਾਂ ਚੰਗਾ ਮਾੜਾ ਨਹੀਂ ਦੇਖਿਆ, ਤਾਂ ਇਹ ਨਹੀਂ ਦੇਖਿਆ ਫਲਾਤੋਂ ਕਿ ਮੇਰੇ ਮੂੰਹ ਤੇ ਗੱਲ ਕਰੇ ਆ ਕੇ,
ਚੱਲ ਕੋਈ ਨਾ, ਇੰਨਾ ਕਾਹਨੂੰ ਵੱਧਦਾ ਹੈ, ਫੇਰ ਕੀ ਹੋ ਗਿਆ ਜੇ ਕਹੇਗੀ ਉਹ।
ਠੀਕ ਹੈ ਨਾ? ਅੱਗੇ ਤੋਂ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ, ਤੇਰੇ ਵੀ ਵੀ ਤੇ ਤੁਹਾਡੇ ਵੀ ਵੀ।
ਚੱਲ ਕੋਈ ਨਾ, ਅੱਗੇ ਤੋਂ ਨਹੀਂ ਆਉਂਦਾ, ਪਰ ਆਪਣਾ ਭਾਈ ਦੇਖ ਸਿੱਖ ਪਰਿਵਾਰ ਆ, ਚੁੰਨੀ ਜ਼ਰੂਰ ਲੈਣੀ ਆ ਉੱਤੇ ਤਾਂ
ਚੱਲ ਕਰੋ ਕੰਮ ਤੇ ਜਾ ਕੇ, ਲੈ ਪਾਣੀ ਲਿਆ ਮੈਨੂੰ, ਉਹ ਪਾਣੀ ਪੀਣਾ ਮੈਂ।
ਠੀਕ ਆ ਮੰਮੀ।
ਚੁੰਨੀ ਲੈ ਕੇ ਰੱਖਣੀ ਆ, ਸਿਰ ਢੱਕ ਕੇ ਰੱਖਿਆ ਕਰ, ਐ ਨਹੀਂ ਜੁੰਡੇ ਜੇ ਖਲਿਆਰਦੀ ਫਿਰਦੀ ਰਹਿੰਦੀ ਆ ਇਹ, ਅੱਧੇ ਤਾਂ ਰੋਟੀਆਂ 'ਚ ਵਾਲ ਪੈ ਜਾਂਦੇ ਨੇ।
ਯਾਰ ਲੋਕਾਂ ਨੂੰ ਪਤਾ ਨਹੀਂ ਕੀ ਹੋਇਆ ਗਿਆ ਵੀ ਕਿਸੇ ਮਗਰ ਲੱਗ ਕੇ ਆਪਦਾ ਘਰ ਖਰਾਬ ਕਰ ਲੈਂਦੇ ਆ। ਮੈਨੂੰ ਲੋਕਾਂ ਦੀ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਜਦੋਂ ਐ ਪਤਾ ਵੀ ਆਪਦਾ ਘਰ ਸਹੀ ਚੱਲੀ ਜਾਂਦਾ, ਫਿਰ ਉਹ ਲੋਕਾਂ ਦੀਆਂ ਗੱਲਾਂ 'ਚ ਆਉਂਦੇ ਵੀ ਕਿਉਂ ਨੇ? ਬਈ ਮੈਂ ਤਾਂ ਇਹੀ ਗੱਲ ਕਹਿਣਾ ਵੀ ਲੋਕਾਂ ਦੀਆਂ ਗੱਲਾਂ 'ਚ ਨਾ ਆਓ, ਬਸ ਮੇਨ ਤਾਂ ਸਾਡੀ ਗੱਲ ਇੱਥੇ ਮੁੱਕਦੀ ਆ। ਆ ਲੈ ਸਾਡੇ ਘਰੇ ਉਹ ਵੀ ਕਲੇਸ਼ ਪਾਤਾ ਫਲਾਤੋ ਨੇ। ਫਲਾਤੋ ਨੇ ਕੀ ਦੇਖ ਲਿਆ ਚੰਗਾ ਮਾੜਾ? ਮੇਰੇ ਨਾਲ ਗਈ ਆ, ਉੱਤੇ ਹੱਸਦੀ, ਉੱਤੇ ਵੀ ਖੜੀ ਸੀ ਬਾਹਰ 'ਚ, ਜਿੱਦੇ ਸਾਡੇ ਘਰੇ ਆਈ ਆ, ਮੈਂ ਉੱਦੀ ਕੁੱਤ ਪੱਟਣੀ ਸੀ ਉਹਦੀ। ਗਲਤੀ ਕਰਤੀ ਮੈਂ। ਉਂਗਲਾਂ ਲਾਉਣ ਵਾਲੇ ਤਾਂ ਬਹੁਤ ਆਉਂਦੇ ਨੇ, ਪਰ ਆਪਾਂ ਨੂੰ ਵੀ ਪਤਾ ਹੋਣਾ ਚਾਹੀਦਾ ਆਪਣੇ ਘਰੇ ਕੀ ਚੱਲਦਾ, ਵੀ ਕਿਵੇਂ ਚੱਲਦਾ ਆਪਣਾ ਪਰਿਵਾਰ। ਦੇਖੋ ਇਹ ਸਾਰਾ ਕੁਝ, ਐਵੇਂ ਕਿਸੇ ਮਗਰ ਲੱਗ ਕੇ ਫਿਰ ਦੁਬਾਰੇ ਕਹਿਣਾ ਮੈਂ ਵੀ ਘਰ ਨਾ ਪੱਟ ਲਿਆ ਉਹਦਾ। ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸਾਡਾ ਚੈਨਲ Gaggi mansa wala YouTube ਤੇ ਸਬਸਕ੍ਰਾਈਬ ਕਰੋ ਪਹਿਲਾਂ ਤਾਂ ਜਾ ਕੇ ਬਾਈ। ਸਾਨੂੰ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਕਿਹਦੀ ਐਕਟਿੰਗ ਸਾਰਿਆਂ ਤੋਂ ਵਧੀਆ ਹੈਗੀ।
ਤੇ ਇਸ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹੀ ਆ ਵੀ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹੋ, ਕਿਸੇ ਦੇ ਮਗਰ ਲੱਗ ਕੇ ਜਾਂ ਕਿਸੇ ਦੀਆਂ ਗੱਲਾਂ ਸੁਣ ਕੇ ਆਪਦਾ ਘਰ ਨਾ ਪੱਟੋ।
ਘਰ ਪੱਟਣ ਵਾਲੇ ਬਹੁਤ ਹੁੰਦੇ ਆ ਤੇ ਜੋੜਨ ਵਾਲਾ ਕੋਈ ਕੋਈ ਹੁੰਦਾ।
ਜੇਕਰ ਸੱਸਾਂ ਨੂੰਹਾਂ ਦੀਆਂ ਸੁਣਨਗੀਆਂ ਤੇ ਨੂੰਹਾਂ ਸੱਸਾਂ ਦੀਆਂ, ਤਾਂ ਇਹ ਘਰ ਸਵਰਗ ਬਣ ਸਕਦਾ। ਸਾਡਾ ਇਹੀ ਮਕਸਦ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਨਾਲੇ ਜਿਹੜੇ ਸ਼ੂਟਿੰਗ ਵਾਲੇ ਬਲੌਗਸ ਦੇਖਣੇ ਹੁੰਦੇ ਆ, ਉਹ ਪੀਵੀ ਇਕੱਤੀ ਬਲੌਗਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਰੀ ਸ਼ੂਟਿੰਗ ਦੇ ਬਲੌਗਸ ਪਾਏ ਜਾਂਦੇ।
ਉਹ ਜੋਤ ਮਾਨਸਾ ਟ੍ਰਿਪਲ ਜ਼ੀਰੋ ਸੈਵਨ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।